ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੂਲਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਪੁੱਜੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਝਿੰਗੜਾ ਦੇ ਵਿੱਚ, ਜਿੱਥੇ ਆਪਾਂ ਤੁਹਾਨੂੰ ਇੱਕ ਸਾਬਕਾ ਫੌਜੀ ਦੇ ਨਾਲ ਮਿਲਾਵਾਂਗੇ, ਜਿਨ੍ਹਾਂ ਦੇ ਕੋਲੋਂ ਪੁੱਛਾਂਗੇ ਉਹਨਾਂ ਨੇ ਬਾਹਠ, ਪੈਂਹਠ ਤੇ ਇਕਹੱਤਰ ਦੀਆਂ ਜੰਗਾਂ ਲੜੀਆਂ। ਉਹਨਾਂ ਦੇ ਨਾਲ ਜ- ਆਪਾਂ ਉਹਨਾਂ ਦੇ ਕੋਲੋਂ ਜਾਣਕਾਰੀ ਲਵਾਂਗੇ ਕਿ ਉਸ ਟਾਈਮ ਤੇ ਅੱਜ ਦੇ ਸਮੇਂ ਵਿੱਚ ਕੀ ਫਰਕ ਹੈ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਸਾਡੇ ਨਾਲ ਮੌਜੂਦ ਹੈ ਪਿੰਡ ਝਿੰਗੜਾ ਦੇ ਸਾਬਕਾ ਫੌਜੀ ਵੀਰ ਸਿੰਘ ਜੀ। ਵੀਰ ਸਿੰਘ ਜੀ, ਤੁਹਾਡਾ ਸਾਡੇ Punjabi Rang Tv ਤੇ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਸਿੰਘ ਜੀ, ਆਪਣੇ ਤੁਸੀਂ ਪਿਛੋਕੜ ਬਾਰੇ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਦੱਸੋ ਕਿ ਆਪਾਂ ਕਦੋਂ ਸਾਡਾ ਜਨਮ ਹੋਇਆ ਹੈਗਾ।
ਮੇਰਾ ਜਿਹੜਾ ਜਨਮ ਹੈ ਇੱਕ ਇੱਕ ਛੱਤੀ ਦਾ ਹੈ।
ਠੀਕ ਹੈ ਜੀ।
ਤੇ ਅਸੀਂ ਜਿਹੜੀ ਪੜ੍ਹਾਈ ਕੀਤੀ ਆ ਬਿਲਕੁਲ ਸਾਦਾ ਲਿਬਾਸ ਵਿੱਚ ਕੀਤੀ ਆ,
ਠੀਕ ਹੈ ਜੀ।
ਜਿਹਦੇ ਅਸੀਂ ਕਿ ਪੈਦਲ ਇੱਥੋਂ ਦਸੂਹੇ ਤੇ ਡੀਏਵੀ ਸਕੂਲ ਜਾਂਦੇ ਸੀ, ਪੈਦਲ ਹੀ ਆਉਂਦੇ ਸੀ।
ਠੀਕ ਹੈ ਜੀ।
ਹਾਂਜੀ, ਖੱਦਰ ਦੇ ਕੱਪੜੇ ਹੋਣੇ ਸਾਡੇ, ਕੋਈ ਪਰਨਾ ਬੰਨ੍ਹ ਲਿਆ ਜਾਂ ਨਾ ਬੰਨ੍ਹ ਲਿਆ, ਇਹੋ ਜਿਹੀ ਸਾਡੀ ਹਾਲਤ ਹੁਣ ਸੀ, ਜਿਹਦੇ ਨਾਲ ਅਸੀਂ ਕਿ ਦਸਵੀਂ ਪਾਸ ਉੱਥੇ ਕੀਤੀ ਔਰ ਮੈਂ ਉੱਥੇ ਦਸਵੀਂ 'ਚ ਅੱਠਵੀਂ ਤੋਂ ਨੌਵੀਂ ਦਸਵੀਂ ਫੁੱਟਬਾਲ ਵੀ ਖੇਡਦਾ ਰਿਹਾ ਉੱਥੇ, ਗੇਮ ਕਰਦਾ ਰਿਹਾ।
ਠੀਕ ਹੈ ਜੀ। ਅੱਛਾ ਬਾਬਾ ਜੀ, ਤੁਸੀਂ ਜਦੋਂ ਆਰਮੀ ਦੇ ਵਿੱਚ ਭਰਤੀ ਹੋਏ, ਕਿਹੜੇ ਸੰਨ ਦੇ ਵਿੱਚ ਭਰਤੀ ਹੋਏ ਔਰ ਕਿੱਥੇ ਭਰਤੀ ਹੋਏ ਸੀਗੇ?
ਮੈਂ ਭਰਤੀ ਜਲੰਧਰ ਵਿੱਚ ਹੋਇਆ ਸੀਗਾ ਉੱਨੀ ਸੌ ਸਤਵੰਜਾ ਵਿੱਚ।
ਅੱਛਾ ਜੀ।
ਤੇ ਉਹਦੇ 'ਚ ਫਸਟ ਆਰਮ ਬ੍ਰਿਗੇਡ ਦੇ ਵਿੱਚ ਅਸੀਂ ਭਰਤੀ ਹੋਏ ਹਾਂ।
ਠੀਕ ਹੈ ਜੀ।
ਤੇ ਅਹਿਮਦਾਨਗਰ ਜਾ ਕੇ ਰਿਕਰੂਟੀ ਕੀਤੀ ਆ।
ਠੀਕ ਹੈ ਜੀ।
ਰਿਕਰੂਟੀ ਦੇ ਦੌਰਾਨ ਹੀ ਮੈਂ ਉੱਥੇ ਆਪਣੀਆਂ ਗੇਮਾਂ ਫੜ ਲਈਆਂ ਸੀ।
ਅੱਛਾ ਜੀ, ਕਿਹੜੀ ਗੇਮ ਕਰਦੇ ਸੀਗੇ ਬਾਬਾ ਜੀ ਤੁਸੀਂ?
ਮੈਂ ਫੁੱਟਬਾਲ ਕਰਦਾ ਸੀ।
ਅੱਛਾ ਜੀ।
ਫੁੱਟਬਾਲ ਦਾ ਮੈਂ ਕਮਾਂਡ ਦਾ ਪਲੇਅਰ ਹਾਂ।
ਠੀਕ ਹੈ ਜੀ।
ਆਪਣੇ ਰੈਜੀਮੈਂਟਸ ਵਿੱਚ ਅਸੀਂ ਚਲੇ ਗਏ ਸੀਗੇ ਸੰਨ ਸੱਠ ਵਿੱਚ।
ਠੀਕ ਹੈ ਜੀ।
ਤੇ ਸੱਠ ਵਿੱਚ ਹੀ ਜਾ ਕੇ ਅਸੀਂ, ਮੈਂ ਕੁਛ ਇੱਦਾਂ ਹਾਲਾਤ ਸੀ ਕਿ ਉਹ
ਪੱਖਾ ਬੰਦ ਕਰ।
ਰਿਕਰੂਟ ਡਰਦੇ ਆ ਕਿ ਮੇਰੇ ਨਾਲ ਮੇਰਾ ਕੋਈ ਇੱਥੇ ਸਾਥੀ ਨਹੀਂ, ਮੇਰੇ ਨਾਲ ਕੁਛ ਨਹੀਂ। ਤੇ ਸਾਡੇ ਇੱਕ ਪੁਰਾਣੇ ਬੰਦੇ ਸੀਗੇ ਉੱਥੇ, ਉਹ ਕਹਿੰਦੇ ਕੋਈ ਨਹੀਂ ਗੇਮ ਕਰਦਾ ਕੋਈ? ਮੈਂ ਕਿਹਾ ਜੀ ਫੁੱਟਬਾਲ ਮੇਰੀ ਬਹੁਤ ਉੱਤੇ।
ਅੱਛਾ ਜੀ।
ਤੇ ਉਹ ਕਹਿੰਦੇ ਕਿ ਤੂੰ ਸਾਰਿਆਂ ਦਾ ਬਣਨਾ ਆਸਰਾ।
ਠੀਕ ਹੈ ਜੀ।
ਇਸ ਕਰਕੇ ਮੈਂ ਕਮਾਂਡ ਤਾਂ ਹੀ ਗਿਆ ਸੀ ਤੇ ਕਾਫੀ ਹੁਸ਼ਿਆਰਪੁਰ ਜਿੰਨੇ ਵੀ ਬੰਦੇ ਉੱਥੇ ਸਾਡੇ ਪਾਸਾ ਬ੍ਰਿਗੇਡ ਫੋਰ ਹਾਰਸ 'ਤੇ ਸੀਗੇ, ਹੋਰ ਆਲੇ ਦੁਆਲੇ ਵੀ ਰੈਜੀਮੈਂਟਾਂ ਜਿਹੜੀਆਂ ਸੀ ਉਹਨਾਂ ਦਾ ਵੀ ਵਿੱਚ ਕਾਫੀ ਵੀ ਸਹਿਯੋਗ ਮੇਰੇ ਤੋਂ ਲੈਣ ਲੱਗ ਪਏ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੱਛਾ ਬਾਬਾ ਜੀ, ਆਪਾਂ ਪੜ੍ਹਾਈ ਕਰਦੇ ਕਰਦੇ Indian army ਦੇ ਵਿੱਚ ਚਲੇ ਗਏ।
ਹਾਂਜੀ।
ਤੇ ਜਦੋਂ ਤੁਸੀਂ ਉਸ ਟਾਈਮ ਤੇ ਜਦੋਂ ਭਰਤੀ, ਜਿੱਦਾਂ ਅੱਜ ਪ੍ਰੋਸੈਸ ਹੈਗਾ ਸੋਲਾਂ ਸੌ ਮੀਟਰ ਦੀ ਦੌੜ, ਬਹੁਤ ਕੁਝ ਕਰਾਉਂਦੇ ਹੈਗੇ ਟੈਸਟ, ਉਸ ਟਾਈਮ ਤੇ ਕਿਸ ਲੈਵਲ ਤੇ ਭਰਤੀ ਕਰਦੇ ਹੁੰਦੇ ਸੀ, ਕਿੱਦਾਂ ਭਰਤੀ ਕਰਦੇ, ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜ਼ਰੂਰ ਦੱਸੋ ਜੀ।
ਭਰਤੀ ਬਾਰੇ ਮੈਂ ਮੁਖਤਸਰ ਜਿਹਾ ਤੁਹਾਡੇ ਨਾਲ ਗੱਲ ਕਰਨੀ ਹੈਗੀ ਆ ਕਿ ਜਿੱਦਣ ਅਸੀਂ ਭਰਤੀ ਹੋਏ ਹਾਂ ਤਾਂ ਮੈਂ ਤੇ ਮੇਰੇ ਨਾਲ ਸਾਡੀ ਭੂਆ ਦਾ ਮੁੰਡਾ ਸੀ।
ਅੱਛਾ ਜੀ। ਅੱਛਾ ਜੀ।
ਮੈਂ ਭਰਤੀ ਹੋ ਗਿਆ ਮੈਂ ਤਾਂ ਉਹ ਨਹੀਂ ਉਹਨੂੰ ਕੱਢਤਾ।
ਅੱਛਾ ਜੀ।
ਉਹ ਕਹਿੰਦਾ ਚਲੋ ਚੱਲੀਏ, ਦੌੜ ਚੱਲੀਏ। ਅਸੀਂ ਉੱਥੋਂ ਦੌੜ ਆਏ, ਦੌੜ ਕੇ ਆ ਗਏ, ਅਸੀਂ ਪਿੰਡ ਆ ਗਏ।
ਅੱਛਾ ਜੀ।
ਪਿੰਡ ਇੱਥੇ ਰਹੇ ਪੰਜ ਚਾਰ ਦਿਨ ਤਾਂ ਸਾਡਾ ਬਾਬਾ ਕਹਿੰਦਾ ਬਈ ਤੂੰ ਭਰਤੀ ਹੋ ਗਿਆ, ਸਾਰਾ ਜਹਾਨ ਹੋ ਜਾਣਾ।
ਅੱਛਾ, ਤੁਹਾਨੂੰ ਕਹਿੰਦਾ ਜੀ?
ਮੈਂ ਮੁੜ ਕੇ ਦੁਬਾਰਾ ਫਿਰ ਚਲ ਗਿਆ ਉੱਥੇ ਭਰਤੀ ਹੋਣ ਵਾਸਤੇ।
ਅੱਛਾ ਜੀ।
ਉਹ ਜਿਸ ਤਰ੍ਹਾਂ ਉਹਨੇ ਮੇਰਾ ਐਡਰੈਸ ਦੇਖਿਆ ਨਾ, ਉਹਨੇ ਮੈਨੂੰ ਇੱਥੋਂ ਗਲੋਂ ਫੜ ਲਿਆ।
ਅੱਛਾ ਜੀ।
ਕਹਿੰਦੇ ਚੱਲ ਹੁਣ ਦੌੜੀ ਕਿੱਦਾਂ ਦੌੜਦਾ।
ਅੱਛਾ ਜੀ।
ਹਾਂਜੀ, ਸਾਨੂੰ ਫਿਰ ਉਸ ਲਈ ਉਹਨਾਂ ਨੇ ਸਾਰੇ ਪੇਪਰ ਪੂਪਰ ਦੇ ਦਿੱਤੇ, ਕਹਿੰਦੇ ਅਹਿਮਦਾਨਗਰ ਨੂੰ ਜਾਓ ਤੁਸੀਂ।
ਅੱਛਾ ਜੀ, ਯਾਨੀ ਕਿ ਉਸ ਟਾਈਮ ਭਰਤੀ ਹੋ ਗਏ।
ਹਾਂ, ਉਸ ਟਾਈਮ ਭਰਤੀ।
ਠੀਕ ਆ। ਭਰਤੀ ਹੋਣ ਤੋਂ ਕਿੰਨੇ ਟਾਈਮ ਬਾਅਦ ਜਿਹੜੀ ਤੁਹਾਡੀ ਪਹਿਲੀ ਜੰਗ ਦੀ ਸ਼ੁਰੂਆਤ ਹੋਈ ਵੀ ਆਪਾਂ ਜੰਗ ਜਿਹੜੀ ਇੰਡੀਆ ਦੇ ਚਾਈਨਾ ਨਾਲ ਜਿਹੜੀ ਲੱਗੀ ਪਹਿਲਾਂ?
ਚਾਈਨਾ ਨਾਲ ਜਿਹੜੀ ਜੰਗ ਜੰਗ ਸਾਡੀ ਲੜੀ ਆ, ਇਹ ਚਾਈਨਾ ਨਾਲ ਸਿਰਫ ਥੋੜ੍ਹਾ ਪਹਾੜੀ ਏਰੀਆ ਸੀਗਾ ਜਿਹਦਾ ਕੋਈ ਸਾਡਾ ਟਕਰਾਓ ਸੀ ਉਹਨਾਂ ਦੇ ਨਾਲ।
ਅੱਛਾ ਜੀ। ਅੱਛਾ ਜੀ।
ਅਤੇ ਅਸੀਂ ਉੱਥੋਂ ਸਾਨੂੰ ਫਿਰ ਨਹੀਂ ਸੰਨ ਬਾਹਠ ਦੇ ਵਿੱਚ ਇੱਥੇ ਕਪੂਰਥਲੇ ਟੈਂਕਾਂ ਸਾਡੇ ਕੋਲ ਫਸਟ ਆਰਮ ਬ੍ਰਿਗੇਡ ਕੋਲ ਵੱਡੀਆਂ ਟੈਂਕਾਂ, ਸੰਚੋਰੀਅਨ ਟੈਂਕ ਸੀ ਉਹ, ਵੱਡੀਆਂ ਟੈਂਕ।
ਅੱਛਾ ਜੀ। ਅੱਛਾ ਜੀ।
ਅਤੇ ਫਸਟ ਆਰਮ ਬ੍ਰਿਗੇਡ ਆ, ਫਿਰ ਸੈਕਿੰਡ ਆਰਮ ਬ੍ਰਿਗੇਡ ਆ, ਫਿਰ ਥਰਡ ਆਰਮ ਬ੍ਰਿਗੇਡ ਆ, ਇਸ ਤਰ੍ਹਾਂ ਸੀਗੇ। ਅਤੇ ਅਸੀਂ ਫਸਟ ਆਰਮ ਬ੍ਰਿਗੇਡ ਵਿੱਚ ਸੀਗੇ, ਇੱਥੇ ਟੈਂਕਾਂ ਲਾਇਆ ਸੀ ਕਿ ਪਾਕਿਸਤਾਨ ਨਾ ਕੋਈ ਰੌਲਾ ਪਾਵੇ, ਇਸ ਕਰਕੇ ਸੋ ਬਸ ਇੰਨਾ ਸੀ ਇਹਦੇ ਬਾਰੇ।
ਠੀਕ ਹੈ। ਅੱਛਾ ਜੀ। ਠੀਕ ਆ। ਤੇ ਉਸ ਟਾਈਮ ਤੇ ਜਦੋਂ ਤੁਸੀਂ ਬਾਹਰ ਦੀ ਜੰਗ ਲੜੀ, ਉਸ ਟਾਈਮ ਤੇ ਤੁਹਾਡੀ ਉਮਰ ਕਿੰਨੀ ਸੀਗੀ ਜੀ?
ਉਮਰ ਮੇਰੀ ਕੋਈ ਉਦੋਂ ਇਹ ਕੋਈ ਅਠਾਈ ਅਠਾਈ ਉਨੱਤੀ ਦੇ ਆਲੇ ਦੁਆਲੇ ਹੋਊਗੀ।
ਯਾਨੀ ਕਿ ਜਵਾਨੀ ਸੀਗੀ, ਹੈ ਨਾ?
ਹਾਂਜੀ, ਬਿਲਕੁਲ।
ਤੇ ਜਦੋਂ ਇਕਾਹਠ ਬਾਹਠ ਦੀ ਲੜਾਈ ਲੱਗੀ ਸੀ ਬਾਹਰ ਦੀ, ਉਹ ਕਿੰਨਾ ਟਾਈਮ ਚੱਲੀ ਸੀ?
ਹਾਂਜੀ। ਇਹ ਪੈਂਹਠ ਦੀ ਲੜ ਬਾਹਰ ਦੀ ਬਾਹਰ ਦੀ ਤੇ ਤਕਰੀਬਨ ਚਾਰ ਪੰਜ ਦਿਨ ਲੜੀ ਆ, ਚਾਰ ਪੰਜ ਦਿਨ
ਨਹੀਂ, ਬਾਹਰ ਦੀ ਜਿਹੜੀ ਚਾਈਨਾ ਨਾਲ ਲੱਗੀ। ਅੱਛਾ, ਚਾਰ ਪੰਜ ਦਿਨ ਲੱਗੇ। ਠੀਕ ਹੈ ਜੀ। ਤੇ ਉਹ ਤੋਂ ਗਾਂਹ ਜੀ ਤੁਸੀਂ ਪੈਂਹਠ ਪੈਂਹਠ ਦੀ ਲੜੀ, ਪੈਂਹਠ ਦੀ ਕਿਹਦੇ ਨਾਲ ਲੱਗੀ ਸੀ?
ਪੈਂਹਠ ਦੀ ਲੜਾਈ ਲੜੀ।
ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜ਼ਰੂਰ ਦੱਸਿਓ ਜੀ।
ਪੈਂਹਠ ਦੀ ਲੜਾਈ ਸਾਡੀ ਜਿਹੜੀ ਸੀਗੀ ਕਿ ਸਾਡਾ ਪਾਕਿਸਤਾਨ ਨੇ ਆਪਣਾ ਫਸਟ ਆਰਮ ਬ੍ਰਿਗੇਡ ਉੱਥੇ ਲਾਇਆ ਸੀ ਬਾਰਡਰ 'ਤੇ, ਅਤੇ ਫਸਟ ਆਰਮ ਬ੍ਰਿਗੇਡ ਸਾਡਾ ਇੱਥੇ ਕਪੂਰਥਲੇ ਸੀਗਾ ਅਤੇ ਸੈਕਿੰਡ ਆਰਮ ਬ੍ਰਿਗੇਡ ਸਾਡਾ ਛੰਭ ਜੋੜੀਆਂ ਦੇ ਵਿੱਚ ਲੜ ਰਿਹਾ ਸੀ ਅਤੇ ਉਹਨਾਂ ਦਾ ਫਸਟ ਆਰਮ ਬ੍ਰਿਗੇਡ ਸੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਉਹਦੇ ਵਿੱਚ ਕੀ ਹੋਇਆ ਕਿ ਇੱਕ ਦਿਨ ਸਾਡੇ ਕਾਫੀ ਇਕੱਠ ਹੋਇਆ ਅਤੇ ਉਹਦੇ ਵਿੱਚ ਮੈਂ ਖੜ੍ਹਾ ਹੋਇਆ, ਮੈਂ ਉਹਨੂੰ ਦੱਸਿਆ ਬੇਦ ਸਾਹਿਬ ਨੂੰ ਵੀ ਉੱਥੇ ਟੈਂਕਾਂ ਬਰਬਾਦ ਹੋ ਰਹੀਆਂ, ਸਾਡਾ ਸੈਕਿੰਡ ਆਰਮ ਬ੍ਰਿਗੇਡ ਆ, ਵੀ ਸਾਹਿਬ ਇਹ ਫਸਟ ਆਰਮ ਬ੍ਰਿਗੇਡ ਨੂੰ ਤੁਸੀਂ ਕੀ ਕਰਨਾ ਹੈ?
ਅੱਛਾ ਜੀ।
ਉਹ ਕਹਿੰਦੇ ਫੇਰ ਠੀਕ ਆ। ਉਹ ਗਏ ਉੱਦਣ ਜਾ ਕੇ ਸਾਨੂੰ ਹੁਕਮ ਮਿਲ ਗਿਆ ਵੀ ਮਿਸ਼ਨ ਲੋਡ ਕਰੋ।
ਅੱਛਾ ਜੀ।
ਲੋਡ ਕਰਕੇ ਤਾਂ ਅਸੀਂ ਉੱਦਣ ਹੀ ਟੈਂਕਾਂ ਲੋਡ ਕਰਤੀਆਂ।
ਅੱਛਾ ਜੀ।
ਇਹਦੇ ਵਾਇਆ ਅੰਮ੍ਰਿਤਸਰ ਜਾਂਦੀਆਂ ਸੀ, ਕੋਈ ਵਾਇਆ ਦਸੂਹਾ ਮੁਕੇਰੀਆਂ ਜਾਂਦੀ ਸੀ ਇੱਥੋਂ।
ਅੱਛਾ ਜੀ।
ਫਿਰ ਅਸੀਂ ਇੱਧਰ ਦੀ ਗਏ, ਜਦ ਅਸੀਂ ਤਕਰੀਬਨ ਇੱਥੇ ਪਠਾਨਕੋਟ ਤੋਂ ਇੱਕ ਸਟੇਸ਼ਨ ਪਿੱਛੇ ਸੀ, ਵਾਇਆ ਅੰਮ੍ਰਿਤਸਰ ਗਏ ਸੀ।
ਠੀਕ ਹੈ ਜੀ। ਅੱਛਾ ਜੀ।
ਤੇ ਮੇਜਰ ਸਾਹਿਬ ਨੇ ਇੱਕਦਮ ਰੇਲ ਰੋਕਤੀ, ਕਹਿੰਦਾ ਇੱਥੇ ਰੋਕ ਦਿਓ ਰੇਲ, ਤੇ ਉਹਨਾਂ ਦੇ ਹਵਾਈ ਜਹਾਜ਼ ਆ ਗਏ।
ਠੀਕ ਹੈ ਜੀ। ਠੀਕ ਹੈ ਜੀ।
ਬਸ ਟੈਂਕਾਂ ਖੋਲ੍ਹਦੇ ਖੋਲ੍ਹਦੇ ਹੀ ਜਿਹੜਾ ਅਸੀਂ ਕੱਢੀਆਂ ਬਾਹਰ ਨੂੰ, ਤਾਂ ਉਹਨਾਂ ਦਾ ਹਵਾਈ ਜਹਾਜ਼ ਆ ਗਿਆ, ਟਾਹਲੀਆਂ ਹੇਠਾਂ ਗਈਆਂ ਟੈਂਕਾਂ ਤੇ ਉਧਰੋਂ ਉਹਨਾਂ ਦਾ ਫੈਰ ਆ ਗਿਆ, ਤੇ ਉਹ ਫੈਰ ਇਸ ਤਰ੍ਹਾਂ ਹੋਇਆ ਵੀ ਟੈਂਕਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਅੱਛਾ ਜੀ। ਠੀਕ। ਠੀਕ ਹੈ ਜੀ।
ਫਿਰ ਬਾਈ ਰੋਡ ਟੈਂਕਾਂ ਅਸੀਂ ਗਈਆਂ ਸਾਂਬੇ ਤੱਕ, ਸਾਂਬੇ ਜਾ ਕੇ ਸਟੇਸ਼ਨ ਰਾਤ ਨੂੰ ਉੱਥੇ ਅਸੀਂ ਰਹੇ।
ਠੀਕ ਹੈ ਜੀ। ਅੱਛਾ, ਤੁਸੀਂ ਸਾਡੇ ਨਾਲ ਥੋੜਾ ਟਾਈਮ ਪਹਿਲਾਂ ਆਪਾਂ ਗੱਲ ਕਰਦੇ ਸੀਗੇ ਕਿ ਵੀ ਸਾਨੂੰ ਦਿੱਲੀ ਦੇ ਵਿੱਚ ਕਿਤੇ ਤੁਹਾਨੂੰ ਬੋਲਣ ਦਾ ਮੌਕਾ ਮਿਲਿਆ ਸੀ ਉਹਨਾਂ ਲੜਾਈਆਂ ਬਾਰੇ, ਤੇ ਉਸ ਟਾਈਮ ਤੇ ਇੰਡੀਆ ਦਾ ਡਿਫੈਂਸ ਮੰਤਰੀ ਤੁਹਾਨੂੰ ਸੁਣ ਰਿਹਾ ਸੀਗਾ, ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸਿਓ ਜੀ, ਉਸ ਟਾਈਮ ਤੇ ਕੀ ਵਾਰਤਾ ਅਹ ਕੀ ਵਾਕਾ ਹੋਇਆ ਸੀਗਾ।
ਉਹਦੇ ਵਿੱਚ ਇਸ ਤਰ੍ਹਾਂ ਹੈਗਾ ਕਿ ਅਸੀਂ ਪਹਿਲਾਂ ਮੈਂ ਤਾਂ ਤੁਹਾਨੂੰ ਇਹ ਕਹੂੰਗਾ, ਤੁਸੀਂ ਲੜਾਈ ਬਾਰੇ ਨਹੀਂ ਕੁਛ ਥੋੜ੍ਹਾ ਜਿਹਾ ਪੁੱਛਿਆ।
ਅੱਛਾ ਜੀ, ਚਲੋ ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਲੜਾਈ ਬਾਰੇ ਦੱਸ ਦਿਓ ਜੀ, ਪੈਂਹਠ ਤੇ ਇਕਹੱਤਰ ਵਾਲੀ ਜਿਹੜੀ ਤੁਸੀਂ ਪਹਿਲਾਂ ਦੱਸ ਕੇ ਹਟੇ।
ਹਾਂਜੀ, ਇਕਹੱਤਰ ਦੀ ਤਾਂ ਚਲੋ ਥੋੜ੍ਹੀ ਲੜਾਈ ਆ ਵੀ ਮੁਖਤਸਰ ਜਿਹੀ ਆ। ਪੈਂਹਠ ਦੀ ਲੜਾਈ ਦਾ ਬਹੁਤ ਸੀਗਾ ਟਾਕਰਾ ਸੀਗਾ ਇਹ ਸਾਡਾ, ਜਿਹਦੇ ਵਿੱਚ ਕਿ ਫਸਟ ਆਰਮ ਬ੍ਰਿਗੇਡ ਨੇ ਇੱਥੋਂ ਮੂਵ ਕੀਤਾ ਜਿਸ ਵੇਲੇ ਛੰਭ ਜੌੜੀਆਂ ਦੇ ਸੀਗੇ, ਤੇ ਅਸੀਂ ਫਿਰ ਸਿਆਲਕੋਟ ਬਾਰਡਰ ਖੋਲ੍ਹਿਆ।
ਅੱਛਾ ਜੀ। ਅੱਛਾ ਜੀ। ਸਿਆਲਕੋਟ ਜਿਹੜਾ ਪਾਕਿਸਤਾਨ ਚ ਅੱਜ।
ਪਾਕਿਸਤਾਨ 'ਚ ਆ।
ਠੀਕ ਹੈ ਜੀ।
ਇਹ ਬਾਰਡਰ ਅਸੀਂ ਖੋਲ੍ਹਿਆ ਆਪਣੇ ਸਾਂਬੇ ਤੋਂ, ਰਾਮਗੜ੍ਹ ਤੋਂ, ਪਿੰਡ ਰਾਮਗੜ੍ਹ ਆ ਇਹਨਾਂ ਦਾ ਬਾਰਡਰ ਤੇ।
ਅੱਛਾ ਜੀ।
ਉਸ ਉੱਥੋਂ ਅਸੀਂ ਇਹਨਾਂ ਦਾ ਖੋਲ੍ਹਿਆ ਤੇ ਉਹਦੇ ਵਿੱਚ ਸਾਡੀ ਰੈਜੀਮੈਂਟ ਜਿਹੜੀ ਸੀ ਰਿਜ਼ਰਵ ਰਹਿ ਗਈ।
ਅੱਛਾ ਜੀ।
ਸਾਡਾ ਜਿਹੜੀ ਰੈਜੀਮੈਂਟ ਆ ਪੂਰੀ, ਦੋ ਸਿੱਖ ਸਕਾਡਰਨ ਸੀਗੇ, ਇੱਕ ਡੋਗਰਾ ਸਕਾਡਰਨ ਆ।
ਅੱਛਾ ਜੀ, ਜਿਹਨੂੰ ਡੋਗਰਾ ਰੈਜੀਮੈਂਟ ਬੋਲਦੇ।
ਡੋਗਰਾ ਡੋਗਰਾ ਸਕਾਡਰਨ ਸੀਗਾ ਇੱਕ, ਯਾਨੀ ਪੰਜਾਬੀਆਂ ਦੀ ਫੁੱਲ ਪੂਰੀ ਪੰਜਾਬੀਆਂ ਦੀ ਰੈਜੀਮੈਂਟ।
ਅੱਛਾ ਜੀ। ਠੀਕ ਹੈ ਜੀ।
ਉਹਦੇ ਵਿੱਚ ਜਿਹੜੇ ਡੋਗਰੇ ਵੀ ਸੀਗੇ, ਰਾਜਪੂਤ ਸੀਗੇ।
ਅੱਛਾ ਜੀ।
ਉਸ ਟਾਈਮ ਤੇ ਨਾ ਇਹ ਥੋੜ੍ਹਾ ਜਾਤ ਪਾਤ ਦਾ ਸੀਗਾ ਹੋਇਆ।
ਅੱਛਾ ਜੀ।
ਉਹਦੇ ਵਿੱਚ ਸਿੱਖ ਸਕਾਡਰਨ ਜਿਹੜੇ ਸੀਗੇ ਸੈਣੀ ਤੇ ਜੱਟ, ਤਾਂ ਡੋਗਰੇ ਰਾਜਪੂਤ, ਇਸ ਤਰ੍ਹਾਂ ਸੀਗਾ।
ਅੱਛਾ ਜੀ। ਅੱਛਾ ਜੀ। ਠੀਕ ਆ।
ਉਹਦੇ 'ਚ ਅੱਗੇ ਜਾ ਕੇ ਅਸੀਂ ਚੱਲ ਗਏ, ਦੋ ਰੈਜੀਮੈਂਟਾਂ ਸਾਡੀਆਂ ਜਿਹੜੀਆਂ ਐਡਵਾਂਸ ਕਰ ਗਈਆਂ ਤੇ ਅਸੀਂ ਰਿਜ਼ਰਵ ਵਿੱਚ ਰਹਿ ਗਏ।
ਅੱਛਾ ਜੀ। ਠੀਕ ਹੈ ਜੀ।
ਉਹਨਾਂ ਨੇ ਫਿਰ ਛੰਭ ਜੌੜੀਆਂ ਤੋਂ ਆਪਣਾ ਜਿਹੜਾ ਸੀਗਾ ਪੈਟਨ ਟੈਂਕਾਂ ਕੱਢ ਕੇ ਲਿਆ ਕੇ ਸਾਡੇ ਮੂਹਰੇ, ਇਹਨਾਂ ਦੇ ਮੂਹਰੇ ਲਾਤੀਆਂ। ਅਸੀਂ ਤਾਂ ਰਿਜ਼ਰਵ ਪਿੱਛੇ ਸੀਗੇ।
ਠੀਕ। ਠੀਕ ਹੈ ਜੀ।
ਤੇ ਜਿਹੜਾ ਉਹਨਾਂ ਨੇ ਫਾਇਰ ਕੀਤੇ, ਉੱਧਰੋਂ ਦੀ ਇਹਨਾਂ ਦੇ ਫਾਇਰ ਹੋਏ ਆ, ਤੇ ਜਿਹੜੇ ਆਪਣੇ ਮਦਰਾਸੀ ਸੀ ਇਹਨਾਂ ਦੇ ਜਿਹੜਾ ਦੋ ਦੋ ਲੱਗੀਆਂ, ਇਹ ਦੌੜ ਤੁਰੇ, ਇਹ ਪਿੱਛੇ ਨੂੰ ਆ ਗਏ।
ਅੱਛਾ ਜੀ।
ਸਾਨੂੰ ਫਿਰ ਹੁਕਮ ਮਿਲਿਆ ਕਿ ਉਹਨਾਂ ਦੀ ਜਗ੍ਹਾ ਲਾਓ ਤੁਸੀਂ, ਇਹ ਮਦਰਾਸੀ ਉੱਥੋਂ ਦੌੜਿਆ ਆ ਟੈਂਕਾਂ ਲੈ।
ਠੀਕ ਹੈ ਜੀ।
ਅਸੀਂ ਇੱਥੋਂ ਰਾਮਗੜ੍ਹ ਤੋਂ ਫਿਰ ਜਾ ਕੇ ਜਿਹੜਾ ਅਸੀਂ ਉੱਥੇ ਗਏ ਆ, ਤਾਂ ਉਹਦੇ ਵਿੱਚ ਜਾ ਕੇ ਇਹ ਮਦਰਾਸੀ ਜਿਹੜੇ ਸੀ, ਬੜੀ ਇੱਕ ਕਮਾਦਾਂ ਦੀ ਲਾਈਨ ਜੀ ਉੱਥੇ ਆਉਂਦੀ ਹੈਗੀ ਆ, ਕੋਟਲੀ ਬਾਘਾ ਉਹਦਾ ਨਾਂ ਹੈ ਪਿੰਡ ਦਾ।
ਕੋਟਲੀ ਬਾਗਾ।
ਹਾਂਜੀ, ਉਹਦੇ ਵਿੱਚ ਉੱਥੇ ਉਹ ਨਹੀਂ ਲਿਆ ਕੇ ਤਾਂ ਇਹ ਆਉਂਦੇ ਸੀਗੇ ਤਾਂ ਮੇਜਰ ਸਾਹਿਬ ਕਹਿੰਦਾ ਫਾਇਰ ਕਰਨ ਤੋਂ ਪਹਿਲਾਂ ਦੇਖਿਓ ਟੈਂਕਾਂ ਕਿਹੜੀਆਂ ਆ, ਪਾਕਿਸਤਾਨ ਦੀਆਂ ਜਾਂ ਆਪਣੀਆਂ।
ਅੱਛਾ ਜੀ। ਅੱਛਾ ਜੀ।
ਕਿਉਂ ਉਹਨਾਂ ਦੇ ਨਿਸ਼ਾਨ ਲੱਗੇ ਹੋਏ ਹੈਗੇ ਆ, ਚੰਦ ਦਾ ਨਿਸ਼ਾਨ ਉਹਨਾਂ ਦੀਆਂ ਟੈਂਕਾਂ 'ਤੇ ਤਾਰਾ ਲੱਗਾ ਆ, ਤੇ ਸਾਡੇ ਇਹ ਭਾਰਤ ਦਾ ਅਸੀਂ ਲਵਾਇਆ ਆ, ਹਾਂਜੀ ਲੱਗਾ ਆ, ਉਹਦੇ ਵਿੱਚ ਪਤਾ ਲੱਗ ਜਾਂਦਾ।
ਚੰਦ ਤੇ ਤਾਰਾ ਲੱਗਾ ਉਹਨਾਂ ਦਾ, ਝੰਡਾ ਲੱਗਾ, ਤਿਰੰਗਾ ਲੱਗਾ। ਠੀਕ
ਅਸੀਂ ਕਿਹਾ ਟੈਂਕਾਂ ਆਪਣੀਆਂ ਹੈ, ਉਹ ਆ ਰਹੀਆਂ, ਪਰ ਉਹ ਡਰੇ ਹੋਏ ਇੰਨੇ ਸੀਗੇ, ਉਹਨੇ ਸਾਡੇ ਤੇ ਫਾਇਰ ਕਰਤਾ,
ਠੀਕ। ਉਹਨਾਂ ਨੇ ਸਮਝਿਆ ਕਿ ਮੋਰੇ ਉਹ ਦੁਸ਼ਮਣ ਆ ਗਏ।
ਦੁਸ਼ਮਣ ਆ ਫਿਰੇ।
ਅੱਛਾ ਜੀ।
ਉਹ ਅਸੀਂ ਫਿਰ ਇਹਨਾਂ ਦੇ ਮੋਹਰੇ ਮੋਹਰੇ ਫਾਇਰ ਕੀਤਾ, ਆ ਗਏ ਉੱਥੇ ਸਾਡੇ ਲਾਗੇ। ਇਹਨਾਂ ਦੀ ਕਮਾਂਡਰ ਦੀ ਜੀ ਟੈਂਕ ਸੀ, ਸਾਡੇ ਮੇਜਰ ਸਾਹਿਬ ਦੀ ਟੈਂਕ ਦੇ ਲਾਗੇ ਆ ਖੜੀ ਹੋ ਗਈ।
ਠੀਕ ਆ।
ਤੇ ਉਹ ਮੁੰਡਾ ਇੱਕ ਨਾਇਬ ਸੂਬੇਦਾਰ ਸੀਗਾ ਜਿਹੜਾ ਕਿ ਉਹ ਗਨਰ ਸੀ ਉਹਦਾ, ਕਮਾਂਡਰ ਦਾ, ਉਹਦਾ ਨਾਮ ਮਾਈਕਲ ਸੀ।
ਠੀਕ ਹੈ ਜੀ।
ਤੇ ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਮਾਈਕਲ ਤੁਸੀਂ ਸਾਲੇ ਦੌੜੇ ਆਏ, ਕਿਉਂ ਦੌੜ ਕੇ ਆਏ? ਮੇਰੀ ਆਦਤ ਥੋੜ੍ਹੀ ਹੋਰ ਤਰ੍ਹਾਂ ਦੀ ਸੀ।
ਅੱਛਾ, ਠੀਕ ਹੈ ਜੀ।
ਉਹ ਕਹਿੰਦਾ ਅਰੇ ਭਾਈ ਵੀਰ ਸਿੰਘ, ਹਮ ਲੋਗ ਨਹੀਂ ਲੜ ਸਕਦੇ, ਇਹ ਆਪ ਲੋਗੋਂ ਦਾ ਕੰਮ ਹੈ। ਤੂੰ ਤਾਂ ਕਹਿੰਦਾ ਫੁੱਟਬਾਲ 'ਚ ਨਹੀਂ ਮਾਫ ਕਰਦਾ ਕਿਸੇ ਨੂੰ।
ਠੀਕ ਹੈ।
ਮੈਂ ਕਿਹਾ ਨਹੀਂ, ਮੈਂ ਕਿਹਾ ਇਹ ਨਹੀਂ ਗੱਲ ਕਰ।
ਠੀਕ ਹੈ ਜੀ।
ਬਸ ਇੱਦਾਂ ਉਤਰੇ, ਉਹਨਾਂ ਕਮਾਂਡਰ ਵੀ ਇੱਥੇ ਖੜਾ ਹੈ, ਮੇਜਰ ਸਾਹਿਬ ਸਾਡਾ ਖੜਾ ਹੈ, ਉਧਰੋਂ ਬ੍ਰਿਗੇਡੀਅਰ ਸਾਹਿਬ ਆ ਗਏ।
ਠੀਕ ਹੈ ਜੀ।
ਉਹ ਆਉਂਦੇ ਕਹਿੰਦੇ ਕਰਤਾਰ ਸਿੰਘ ਸਾਹਿਬ ਆਪਣੀ ਕਰਨੀ ਲਾਹ ਕੇ ਮੇਜਰੀ ਲਾ ਲਓ।
ਠੀਕ ਹੈ ਜੀ।
ਚੁੱਪ ਕਰਕੇ ਉਹਨੇ ਨੀ ਕੋਈ ਜਵਾਬ ਦਿੱਤਾ। ਇਹਨੇ ਦੋ ਤਿੰਨ ਅਫਸਰ ਹੋਰ ਉੱਥੇ ਆ ਗਏ।
ਠੀਕ ਹੈ ਜੀ। ਠੀਕ ਹੈ ਜੀ।
ਉਹ ਸਾਨੂੰ ਹੁਕਮ ਮਿਲਦਾ ਹੁੰਦਾ ਚਾਹ ਬਣਾ ਕੇ ਦਿਓ, ਚਾਹ ਅਸੀਂ ਵਿੱਚ ਬਣ ਜਾਂਦੀ ਆ ਟੈਂਕ ਦੇ ਵਿੱਚ।
ਟੈਂਕ ਦੇ ਵਿੱਚ। ਠੀਕ ਹੈ ਜੀ।
ਕਰਤਾਰ ਸਾਹਿਬ ਖੜੇ ਤਾਂ ਮੈਂ ਕਿਹਾ ਸਾਹਿਬ ਹੁਣ ਕੀ ਦੇਖਦੇ ਵੇਲਾ, ਤੁਸੀਂ ਤੁਹਾਨੂੰ ਹੁਣ ਮੇਜਰੀ ਲਾ ਦੇਣੀ ਆ, ਉਹਨੂੰ ਬੋਲੋ ਉਹਨੂੰ। ਉਹ ਕਹਿੰਦਾ ਵੀਰ ਸਿਆਂ ਮੈਨੂੰ ਦੱਸ ਤਾਂ ਸਹੀ ਕੀ ਬੋਲਾਂ।
ਠੀਕ ਹੈ ਜੀ।
ਮੈਂ ਕਿਹਾ ਸਾਹਿਬ ਬੋਲੋ ਤੁਸੀਂ, ਕਿ ਆਹ ਸਕੁਆਡਰਨ ਆਇਆ ਹੈਗਾ, ਮੈਨੂੰ ਦਿਓ ਇਹ ਸਕੁਆਡਰਨ, ਤਾਂ ਮੈਨੂੰ ਟਾਈਮ ਦਿਓ ਕਿੰਨੇ ਵਜੇ ਮੈਂ ਸਿਆਲਕੋਟ ਜਾਵਾਂ।
ਠੀਕ ਹੈ ਜੀ।
ਹੈ ਜੀ। ਕਹਿੰਦਾ ਇਹਨਾਂ ਨੂੰ ਤੁਸੀਂ ਲੜਾ ਕੇ ਦੇਖ ਲਓ। ਕਹਿੰਦਾ ਬਿਲਕੁਲ ਠੀਕ ਹੈ। ਉਹ ਫਿਰ ਮੈਂ ਕਿਹਾ ਇਹ ਨਾ ਗੜ ਕੇ ਬੋਲੀ ਤੂੰ ਜਰਾ। ਉਹ ਚੰਗਾ ਬੋਲਿਆ।
ਠੀਕ ਹੈ ਜੀ।
ਫਿਰ ਕਹਿੰਦਾ ਕਹਿੰਦਾ ਉਹ ਸੋਚਿਆ ਵੀ ਗੱਲ ਬਿਲਕੁਲ ਠੀਕ ਹੈ। ਬਾਜੀ ਉੱਥੋਂ ਫਿਰ ਪਰਾਂ ਹੋ ਗਏ, ਅਸੀਂ ਉੱਥੇ ਖੜੇ ਰਹੇ ਆਪਣੀ ਪੋਜੀਸ਼ਨ ਵਿੱਚ। ਸਾਡੇ ਨਾਲ ਇਹ ਬ੍ਰਿਗੇਡੀਅਰ ਸਾਹਿਬ ਜਸਵੀਰ ਸਾਹਿਬ ਆ, ਉਹ ਉਸ ਟਾਈਮ ਤੇ ਕੈਪਟਨ ਸਾਹਿਬ ਸੀਗੇ।
ਠੀਕ ਹੈ ਜੀ।
ਮੇਰਾ ਬਹੁਤ ਉਹ ਭਰਾ ਬਣ ਗਿਆ ਸੀ ਕਿ ਅਸੀਂ ਗਰਾਊਂਡ 'ਚ ਲੜ ਪਏ ਸੀਗੇ ਦੋਵੇਂ ਜਾਣੇ, ਤਾਂ ਫਿਰ ਸਾਡਾ ਇਕੱਠ ਹੋ ਗਿਆ। ਤੇ ਉਹ ਕਹਿੰਦਾ ਅੱਜ ਤੋਂ ਤੂੰ ਮੇਰਾ ਛੋਟਾ ਭਾਈ ਹੈ।
ਠੀਕ ਹੈ। ਠੀਕ ਹੈ।
ਇਸ ਕਰਕੇ ਸਾਡੀ ਇਸ ਤਰ੍ਹਾਂ ਹੋ ਗਏ। ਉਹਦੇ ਵਿੱਚ ਕੀ ਹੋਇਆ ਉੱਥੇ ਕਿ ਸ਼ਾਮ ਨੂੰ ਤਕਰੀਬਨ ਸਵਾ ਸੱਤ ਵਜੇ ਜਿਹੜੀ ਲੜਾਈ ਆ ਬੰਦ ਹੋ ਜਾਂਦੀ ਆ, ਟੈਂਕਾਂ ਪਿੱਛੇ ਆ ਜਾਂਦੀਆਂ।
ਠੀਕ ਹੈ।
ਤੇ ਅਸੀਂ ਉਸ ਵੇਲੇ ਖੜੇ ਆ, ਅੱਠ ਵੱਜ ਗਏ,
ਠੀਕ ਹੈ ਜੀ।
ਸਾਢੇ ਅੱਠ ਹੋ ਗਏ। ਜਸਵੀਰ ਸਾਹਿਬ ਕਹਿੰਦਾ ਵੀਰ ਸਿੰਘ ਹੁਕਮ ਕੀ ਆ? ਮੈਂ ਕਿਹਾ ਸਾਹਿਬ ਹੁਕਮ ਨਹੀਂ ਨਿਕਲਦੇ ਅੱਜ, ਅੱਜ ਨਹੀਂ ਹੁਕਮ ਨਿਕਲਣੇ।
ਲਓ ਜੀ, ਉਹਨਾਂ ਕਹਿੰਦੇ ਫੇਰ ਸਾਢੇ ਨੌ ਹੋ ਗਏ। ਸਾਢੇ ਨੌ ਵਜੇ ਮੇਜਰ ਸਾਹਿਬ ਕਹਿੰਦਾ ਜਸਵੀਰ ਸਾਹਿਬ ਨੂੰ ਹਾਕ ਮਾਰ। ਮੈਂ ਸਾਹਿਬ ਆ ਜਾਓ, ਮੈਂ ਕਿਹਾ ਹੁਕਮ ਨਿਕਲਿਆ ਆ। ਉਹ ਆ ਗਿਆ, ਕਹਿੰਦਾ ਬਈ ਇੱਥੋਂ ਤੂੰ ਮੁੰਡੇ ਪੰਜ ਸੱਤ ਲੈ ਜਾ, ਰੈਕੀ ਕਰਕੇ ਆ ਉਹਨਾਂ ਦਾ ਹਾਰਬਰ ਕਿੱਥੇ ਲੱਗਾ ਹੈ।
ਠੀਕ ਹੈ।
ਜਦ ਅਸੀਂ ਲੜਾਈ ਤੋਂ ਪਿਛਾਂਹ ਹਟਦੇ ਹਾਂ ਤਾਂ ਅਸੀਂ ਟੈਂਕਾਂ ਦਾ ਹਾਰਬਰ ਲਾਉਂਦੇ ਹਾਂ।
ਵੀ ਕਿੱਥੇ ਨਿਸ਼ਾਨ ਲੱਗਾ ਪਿਆ ਵੀ ਇੱਥੇ ਤੱਕ ਸਾਡਾ ਏਰੀਆ।
ਹਾਂਜੀ, ਹਾਰਬਰ ਲਾਉਂਦੇ ਹਾਂ, ਉਹਦੇ ਵਿੱਚ ਟੈਂਕਾਂ ਅਸੀਂ ਇਸ ਤਰ੍ਹਾਂ ਗੋਲ ਧਾਰੇ ਦੇ ਵਿੱਚ ਪੰਦਰਾਂ ਦੀਆਂ ਪੰਦਰਾਂ ਟੈਂਕਾਂ ਖੜੀਆਂ ਕਰ ਲੈਂਦੇ ਹਾਂ, ਤਾਂ ਬਾਹਰ ਫੇਰ ਇਨਫੈਂਟਰੀ ਆ ਕੇ ਉਹਦੇ ਪਹਿਰਾ ਦਿੰਦੇ ਆ, ਅਸੀਂ ਰੈਸਟ ਕਰਦੇ ਹਾਂ ਰਾਤ।
ਠੀਕ ਹੈ।
ਉਹਦੇ ਵਿੱਚ ਕੀ ਹੋਇਆ, ਉਹਦੇ ਵਿੱਚ ਅਸੀਂ ਇਹਨਾਂ ਨੇ ਕਿਹਾ ਵੀ ਚੰਗਾ ਜੀ, ਮੈਂ ਆਪਣੀ ਮਰਜ਼ੀ ਦੇ ਬੰਦੇ ਖਾਣੇ। ਕਹਿੰਦਾ ਲੈ ਜਾ ਮਰਜ਼ੀ ਦੇ। ਕਹਿੰਦਾ ਇੱਕ ਵੀਰ ਨੂੰ ਤਾਂ ਸ਼ੇਪ ਦੇ ਦਿਓ। ਕਹਿੰਦਾ ਸ਼ੇਪ ਨੂੰ ਲੈ ਜਾ, ਵੀਰ ਨੂੰ ਰਹਿਣ ਦੇ।
ਅੱਛਾ, ਠੀਕ ਹੈ ਜੀ।
ਮੈਂ ਕਿਹਾ ਸਾਹਿਬ ਕਿਉਂ, ਕੋਈ ਗੱਲ ਨਹੀਂ। ਕਹਿੰਦਾ ਉਹ ਗਨਰ ਨਹੀਂ ਮਿਲਦਾ ਕੋਈ। ਮੈਂ ਕੋਈ ਨਹੀਂ। ਲਓ ਜੀ, ਅਸੀਂ ਗਏ ਉੱਥੇ, ਹਾਰਬਰ ਦੇਖ ਕੇ ਆ ਗਏ। ਕਮਾਦਾਂ ਦੇ ਬਾਹਰ ਗਏ, ਦੋ ਜਣੇ ਗਾਂਹ ਗਏ, ਅਸੀਂ ਤਾਂ ਦੇਖ ਕੇ ਆ ਗਏ। ਆਣ ਕੇ ਉਹਨਾਂ ਨੂੰ ਦੱਸਿਆ ਮੈਂ ਸਾਹਿਬ ਨੂੰ ਵੀ ਫਲਾਣੇ ਥਾਂ ਉਹਨਾਂ ਦਾ ਹਾਰਬਰ ਲੱਗਾ ਹੈ, ਇਸ ਡਿਗਰੀ ਤੇ ਆ, ਇਸ ਜਗ੍ਹਾ ਤੇ ਆ ਫਲਾਨਾ। ਉਹ ਕਹਿੰਦਾ ਠੀਕ ਆ। ਉਹਨੇ ਦੱਸਿਆ ਸਾਰਿਆਂ ਨੂੰ, ਕਹਿੰਦਾ ਵੀ ਮੇਰੀ ਟੈਂਕ ਲੀਡ ਕਰੂਗੀ, ਹੁੱਕ ਬਣਾਉਣੀ ਆ। ਜਿਉਂ ਅਸੀਂ ਜੇ ਇੱਥੋਂ ਹੁਣ ਤੁਰਦੇ ਆ, ਰਾਵਾਂ ਤੋਂ ਤੁਰਦੇ ਹੈਗੇ ਐਂ ਤੇ ਦਸੂਹੇ ਵੱਲ ਦੀ ਹੋ ਕੇ ਤੇ ਬੁੱਧੋ ਬਰਫ ਦੀ ਹੋ ਕੇ, ਤਾਂ ਫੇਰ ਜਾ ਕੇ ਅਸੀਂ ਰਾਵੀਆਂ ਰਾਵਾਂ ਤੇ ਲਾਗੇ ਆ।
ਅੱਗੇ ਗੋਲ ਝਕਾਰਾ ਮਾਰਨਾ।
ਉਹ ਇਸ ਤਰ੍ਹਾਂ ਅਸੀਂ ਬਣਾ ਕੇ ਹੁੱਕ ਉਹਦੇ ਨਾਲ ਅਸੀਂ ਉਸ ਵੇਲੇ ਗਿਆਰਾਂ ਵਜੇ ਦੀ ਮੂਵ ਕੀਤੀ ਟੈਂਕ ਪਹਿਲੇ ਗੇਅਰ 'ਚ, ਤੇ ਤਕਰੀਬਨ ਚਾਰ ਵਜੇ ਪੰਜ ਮਿੰਟ ਤੇ ਅਸੀਂ ਉੱਥੇ ਪਹੁੰਚੇ।
ਅੱਛਾ ਜੀ। ਠੀਕ ਹੈ ਜੀ।
ਚਾਰ ਵੱਜ ਕੇ ਪੰਜ ਮਿੰਟ ਤੇ ਤੇ ਪੰਦਰਾਂ ਮਿੰਟ ਤੇ ਫਾਇਰ ਅਸੀਂ ਸ਼ੁਰੂ ਕਰ ਸਕਦੇ ਹਾਂ।
ਠੀਕ ਹੈ ਜੀ।
ਉਹ ਹਲੇ ਟੈਂਕਾਂ ਹਿਲਾਉਣ ਲੱਗੇ ਸੀ, ਪੰਦਰਾਂ ਟੈਂਕਾਂ। ਇਹ ਮੈਂ ਦਿੱਲੀ ਵਿੱਚ ਜਾ ਕੇ ਵੀ ਬੋਲਿਆ ਸੀ ਤੇ ਦਿੱਲੀ 'ਚ ਵੀ ਉਹਨਾਂ ਨੂੰ ਦੱਸਿਆ ਸੀ। ਮੈਂ ਕਿਹਾ ਜੇ ਕਿਸੇ ਨੇ ਜੋ ਕੁਛ ਵੀ ਅਸੀਂ ਕਰਨ ਲੱਗੇ ਹੈਗੇ, ਦੱਸਿਆ ਕਿ ਇੱਕ ਮਿੰਟ ਦੇ ਵਿੱਚ ਅਸੀਂ ਪੰਦਰਾਂ ਟੈਂਕਾਂ ਉਹਨਾਂ ਦੀਆਂ ਤਬਾਹ ਕਰਤੀਆਂ, ਇੱਕ ਮਿੰਟ 'ਚ
ਇੱਕ ਮਿੰਟ 'ਚ ਇਹੋ ਜਿਹੇ ਫਾਇਰ ਮਾਰੇ ਕਿ ਪੰਦਰਾਂ ਟੈਂਕਾਂ ਤਬਾਹ ਕਰਤੀਆਂ।
ਟੈਂਕਾਂ। ਅਸੀਂ ਇੰਨੇ ਕਿ ਟੈਂਕਾਂ ਇਸ ਤਰ੍ਹਾਂ ਸਾਡੀਆਂ ਪੰਦਰਾਂ ਖੜੀਆਂ ਸੀ। ਮੇਜਰ ਸਾਹਿਬ ਕਹਿਣ ਲੱਗਾ ਮੇਰਾ ਗਨਰ ਚਾਰ ਬਣਾਉਣ ਜਾਂਦੇ ਦਿਖਾ ਦਿੰਦਾ, ਪੰਜਵਾਂ ਲੱਗਾ ਹੋਊਗਾ, ਤਿੰਨ ਤਾਂ ਤੁਸੀਂ ਸਾਰੇ ਦਿਖਾਓ ਨਾ, ਤੇ ਇੱਦਾਂ ਇਹਨਾਂ ਨੂੰ ਮੀਂਹ ਭਰਾ ਦਿਓ ਜਿਹਦਾ ਕਿ ਇਹ ਕਦੀ ਇਹ ਯਾਦ ਕਰਨਗੇ ਪਾਕਿਸਤਾਨ ਵਾਲੇ ਵੀ ਕੀ ਹੋਇਆ।
ਠੀਕ ਹੈ। ਠੀਕ ਹੈ।
ਲਓ ਜੀ, ਪੰਦਰਾਂ ਦੀਆਂ ਪੰਦਰਾਂ ਉਹਨਾਂ ਦੀਆਂ ਟੈਂਕਾਂ ਸੀ, ਅੱਗ ਬਾਲਤੀ ਉੱਥੇ।
ਠੀਕ ਹੈ ਜੀ।
ਉਹਨਾਂ ਦੇ ਪੰਦਰਾਂ ਹੋਰ ਆਈਆਂ, ਉਹਨਾਂ ਨਾਲ ਮੁਕਾਬਲਾ ਹੋਇਆ, ਉਹ ਦੌੜ ਤੁਰੀਆਂ। ਅਸੀਂ ਉੱਥੋਂ ਤਕਰੀਬਨ ਅੱਠ ਕਿਲੋਮੀਟਰ ਅਸੀਂ ਪਾਕਿਸਤਾਨ ਚਲੇ ਗਏ, ਉਹ ਲੈ ਕੇ ਵੱਧ ਗਏ ਅੱਗੇ, ਇੱਕ ਬਾਗ ਦੇ ਵਿੱਚ ਵੜ ਗਈਆਂ।
ਜਾਣੀ ਕਿ ਉਧਰ ਨੂੰ ਵੜ ਗਏ, ਅੱਗੇ ਵੜ ਗਏ।
ਤੇ ਉਹਦੇ ਵਿੱਚ ਗਾਂਹ ਦੀ ਲੜਾਈ ਹੁਣ ਦੱਸੀਏ ਤੇ ਕਾਫੀ ਟਾਈਮ ਲੱਗਣਾ ਹੈਗਾ, ਤੁਸੀਂ ਹੁਣ ਸਵਾਲ ਕਰ ਲਓ ਹੋਰ ਕੋਈ।
ਜੀ ਜੀ। ਤੇ ਬਾਬਾ ਜੀ, ਜਦੋਂ ਤੁਸੀਂ ਇਹ ਦੱਸੀ ਪੈਂਹਠ ਦੀ, ਇਹ ਕਿੰਨਾ ਕੁ ਸਮਾਂ ਚੱਲੀ ਸੀਗੀ?
ਇਹ ਚੱਲੀ ਸੀਗੀ ਜੀ ਛੇ ਚਾਰ ਤਰੀਕ ਤੋਂ ਲਾ ਕੇ ਤਾਂ ਇੱਕੀ ਤਰੀਕ ਤੱਕ।
ਕਿਹੜੇ ਸਾਲ ਦੇ ਵਿੱਚ ਕਰਤਾ ਸੀ?
ਇਹ ਉੱਨੀ ਸੌ ਪੈਂਹਠ ਪੈਂਹਠ ਚ ਲੜੀ ਹੈ, ਪੈਂਹਠ 'ਚ।
ਪੈਂਹਠ ਚ, ਪੈਂਹਠ ਚ। ਠੀਕ ਆ। ਤੇ ਇਹ ਜਦੋਂ ਇਹ ਤੁਸੀਂ ਜੰਗ ਜਿੱਤ ਕੇ ਆਏ ਵਾਪਸ, ਕੀ ਭਾਰਤ ਸਰਕਾਰ ਨੇ ਤੁਹਾਨੂੰ ਕੁਝ ਸਨਮਾਨਿਤ ਕੀਤਾ ਹੋਵੇ?
ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਜੀ ਕਿ ਉਸ ਵੇਲੇ ਮੈਂ ਦਿੱਲੀ ਵੀ ਬੋਲਿਆ ਸੀਗਾ, ਇਹ ਡਿਫੈਂਸ ਮਿਨਿਸਟਰ ਉਦੋਂ ਸੀ। ਮੈਂ ਕਿਹਾ ਇੱਕ ਅਸੀਂ ਲੋਕ ਸ਼ਹੀਦ ਹੋ ਗਏ, ਕੀ ਦਿੱਤਾ, ਜੋ ਕੁਛ ਦਿੱਤਾ ਉਹ ਪਤਾ ਨਹੀਂ ਮੈਨੂੰ ਕੀ ਦਿੱਤਾ, ਪਰ ਮੈਂ ਇੱਕ ਗੱਲ ਕਰਦਾ ਹੈਗਾ ਕਿ ਇੱਕ ਸ਼ਹੀਦਾਂ ਨਾਲੋਂ ਵੀ ਵੱਧ ਅਸੀਂ ਸ਼ਹੀਦੀ ਮੈਂ ਪਾ ਪਾਈ ਹੈ।
ਠੀਕ ਹੈ ਜੀ। ਜੀ ਜੀ।
ਕਿਉਂ ਕਿ ਸਾਡੇ ਨਾਲ ਜਿੱਦਣ ਇੱਕੀ ਤਰੀਕ ਨੂੰ ਉਹਨਾਂ ਨੇ ਉੱਨੀ ਤਰੀਕ ਨੂੰ ਫਾਇਰ ਕੀਤਾ, ਮਿਜ਼ਾਈਲਾਂ ਦਾ ਕੀਤਾ ਔਰ ਅਮਰੀਕਾ ਦੇ ਬੰਦਿਆਂ ਨੇ ਆਣ ਕੇ ਫਾਇਰ ਕੀਤਾ। ਉਹ ਇਹਨਾਂ ਦੇ ਦੂਏ ਦਿਨ ਉਹ ਸਾਡੇ ਅਸੀਂ ਜ਼ਖਮੀ ਹੋ ਗਏ ਆ, ਇਹਨਾਂ ਨੇ ਉਹ ਮੁੜ ਕੇ ਗੰਨਾਂ ਫੜ ਲਈਆਂ ਸਾਡੇ ਬੰਦਿਆਂ ਨੇ, ਉਹ ਮੁੜ ਕੇ ਇਹਨਾਂ ਤੋਂ ਚੱਲੀਆਂ ਨਹੀਂ, ਇਹਨਾਂ ਤੋਂ ਉੱਦਾਂ ਹੀ ਫੜ ਲਈਆਂ ਉਹ ਗੰਨਾਂ।
ਇੰਡੀਆ ਵਾਲਿਆਂ ਨੇ। ਠੀਕ ਆ।
ਉਹਦੇ ਵਿੱਚ ਕੀ ਹੋਇਆ ਕਿ ਅਸੀਂ ਉਸ ਟੈਂਕ ਦੇ ਵਿੱਚ ਜਲ ਗਏ। ਮੇਜਰ ਸਾਹਿਬ ਦੀ ਕਾਫੀ ਹਾਲਤ ਖਰਾਬ ਹੋ ਗਈ, ਪੇਟ ਸੜ ਗਿਆ ਸੀ। ਤਾਂ ਮੈਨੂੰ ਤਾਂ ਬਿਲਕੁਲ ਹੀ ਮੈਨੂੰ ਫਿਰ ਇੱਥੇ ਜਦੋਂ ਪਠਾਨਕੋਟ ਗਏ ਹੈਗੇ ਤਾਂ ਦਿਸਣੋਂ ਹਟ ਗਿਆ ਸੀਗਾ, ਅੱਖਾਂ ਬੰਦ ਹੋ ਗਈਆਂ, ਯਾਨੀ ਸਾਰਾ ਸਰੀਰ ਜਲ ਗਿਆ ਸੀ, ਸੜ ਗਿਆ ਸੀਗਾ।
ਠੀਕ ਹੈ। ਸੜ ਗਿਆ ਸੀਗਾ।
ਇਹਦੇ ਵਿੱਚ ਅਸੀਂ ਇੱਥੋਂ ਫਿਰ ਦਿੱਲੀ ਚਲੇ ਗਏ।
ਠੀਕ ਹੈ।
ਦਿੱਲੀ ਫਿਰ ਸਾਡੇ ਮੇਜਰ ਸਾਹਿਬ ਦੀ ਮੇਮ ਸਾਹਿਬ ਆ ਗਈ, ਉਹ ਆਣ ਕੇ ਉੱਥੇ ਬੜੀ ਰੋਏ। ਉਹ ਕਹਿੰਦਾ, ਮੇਜਰ ਸਾਹਿਬ ਕਹਿੰਦਾ ਇਹ ਇਸ ਲਾਈਨ 'ਚ ਵੀਰ ਸਿੰਘ ਪਿਆ ਆ ਤੇ ਜਾ ਉਹਦੇ ਨਾਲ ਦੇਖ ਗੱਲ ਕਰਕੇ।
ਠੀਕ ਹੈ ਜੀ।
ਉਹ ਜੇ ਗਈ ਉੱਥੇ, ਉੱਥੇ ਗਈ ਹੈ ਤਾਂ ਉਹ ਕਹਿੰਦੀ ਵੀ ਮੈਨੂੰ ਨਹੀਂ ਦਿਸਿਆ। ਕਹਿੰਦਾ ਜਿਹਦੇ ਪੱਟੀਆਂ ਹੀ ਪੱਟੀਆਂ ਆ, ਕੋਈ ਕੱਪੜਾ ਨਹੀਂ ਉਹਦੇ। ਉਹ ਆਣ ਕੇ ਮੇਰੇ ਕੋਲ ਕਹਿੰਦੀ ਵੀਰ ਸਾਹਿਬ ਮੈਂ ਤਾਂ ਤਾਂ ਮੇਰੇ ਤੋਂ ਬੋਲ ਨਹੀਂ ਹੁੰਦਾ ਸੀਗਾ, ਨਾ ਮੈਨੂੰ ਦੀਦਾ ਸੀ ਅੱਖਾਂ ਤੋਂ,
ਜਾਣੀ ਕਿ ਬੋਡੀ ਇਸ ਹਿਸਾਬ ਨਾਲ ਸੜ ਗਈ ਸੀਗੀ ਕਿ ਸਾਰੇ ਸਰੀਰ ਤੇ ਪੱਟੀਆਂ ਕਰਨੀਆਂ ਪੈ ਗਈਆਂ।
ਸਾਰੇ ਸਰੀਰ ਤੇ ਪੱਟੀਆਂ ਕਰਨੀਆਂ ਪੈ ਗਈਆਂ ਕਿ ਸਾਰਾ ਸਰੀਰ ਪੱਟੀਆਂ ਨਾਲ ਹੀ ਸੀਗਾ, ਨਾ ਕੋਈ ਕਿਉਂ ਸਿਰ ਕੇਸ ਵੀ ਸਾਰੇ ਜਲ ਗਏ ਸੀਗੇ, ਮੂੰਹ ਸਿਰ ਸਾਰਾ ਸਭ, ਲੱਤਾਂ ਬਾਹਾਂ ਜਿੰਨੀਆਂ ਹੈਗੀਆਂ।
ਠੀਕ ਹੈ ਜੀ।
ਇਹ ਮੇਰਾ ਮੈਂ ਹੱਥ ਆ ਹੁਣ ਥੋੜ੍ਹਾ ਕੰਮ ਕਰਦਾ ਹੈਗਾ, ਨਹੀਂ ਤੇ ਕਰਦਾ ਨਹੀਂ ਸੀਗਾ।
ਠੀਕ ਆ।
ਇਹ ਲੈਫਟ ਸਾਈਡ ਜਿਹੜੀ ਸੀ ਬਹੁਤ ਜਲ ਗਈ, ਜ਼ਿਆਦਾ ਜਲ ਗਈ।
ਠੀਕ ਹੈ।
ਇੱਥੋਂ ਅਸੀਂ ਜਿੱਦਾਂ ਫੇਰ ਦੂਸਰੇ ਦਿਨ ਮੇਰੇ ਸਾਹਿਬ ਦੀ ਉੱਥੇ ਡੈਥ ਹੋ ਗਈ ਦਿੱਲੀ ਜਾ ਕੇ।
ਅੱਛਾ ਜੀ।
ਦਿੱਲੀ ਜਾ ਕੇ ਤਾਂ ਇਹਨਾਂ ਨੇ ਫੇਰ ਉੱਥੋਂ ਕਿਹਾ ਵੀ ਇਹਨੂੰ ਇੱਥੋਂ ਚੱਕ ਕੇ ਮਾਰੋ ਬੰਬੇ, ਤੇ ਮੇਰੇ ਨਾਲ ਸਾਡਾ ਆਪਰੇਟਰ ਵੀ ਨਾਲ ਹੀ ਸੀਗਾ।
ਠੀਕ ਹੈ ਜੀ।
ਅਸੀਂ ਉੱਥੋਂ ਪੇ ਹਰ ਘੜੀ ਮੇਜਰ ਸਾਹਿਬ ਦਾ ਪੁੱਛਦਾ ਆ ਤਾਂ ਦੱਸਿਓ ਨਾ। ਅਸੀਂ ਉੱਥੇ ਚੱਲ ਗਏ, ਉੱਥੇ ਬੰਬੇ ਹਸਪਤਾਲ ਨੇਵੀ ਵਾਲਿਆਂ ਦੇ ਉੱਥੇ ਜਾ ਕੇ ਤਕਰੀਬਨ ਦੋ ਸਵਾ ਦੋ ਮਹੀਨੇ ਦੀ ਬਾਅਦ ਮੇਰੀਆਂ ਅੱਖਾਂ ਜਿਹੜੀਆਂ ਸੀ ਇੱਥੋਂ ਥੋੜ੍ਹੀਆਂ ਥੋੜ੍ਹੀਆਂ ਉਹਨਾਂ ਨੇ ਭਰਵੱਟਿਆਂ ਤੋਂ ਕੱਟਿਆ ਮਾਸ, ਤਾਂ ਮੈਨੂੰ ਕਹਿਣ ਵੀ ਦੇਖ ਬਾਹਰ ਨੂੰ ਤੈਨੂੰ ਦੀਦਾ।
ਖੁੱਲਣੀਆਂ ਸ਼ੁਰੂ ਹੋ ਗਈਆਂ।
ਮੈਂ ਕਿਹਾ ਵੀ ਦੀਦਾ ਹੈ ਜੀ।
ਅੱਛਾ ਜੀ।
ਤੇ ਬਾਅਦ ਵਿੱਚ ਉਹਨਾਂ ਨੇ ਥੋੜ੍ਹਾ ਥੋੜ੍ਹਾ ਮਾਸ ਕੱਟ ਕੇ ਸਾਨੂੰ ਉੱਥੇ ਕਮ ਮੈਂ ਅਸੀਂ ਸੱਤ ਅੱਠ ਮਹੀਨੇ ਜੀ ਉੱਥੇ ਹਸਪਤਾਲ ਦੇ ਵਿੱਚ ਸਾਡਾ ਇਲਾਜ ਹੋਇਆ ਉੱਥੇ।
ਠੀਕ ਹੈ ਜੀ।
ਹਾਂਜੀ, ਉੱਥੋਂ ਫਿਰ ਇਸ ਤਰ੍ਹਾਂ। ਪਰ ਇਸ ਗੌਰਮੈਂਟ ਨੇ ਸਾਨੂੰ ਇਹ ਪੁੱਛਿਆ ਹੀ ਨਹੀਂ ਵੀ ਤੁਹਾਨੂੰ ਕੋਈ ਅਸੀਂ ਮਦਦ ਦੇਈਏ ਜਾਂ ਸਾਨੂੰ ਕੋਈ ਤੁਹਾਡੇ ਬੱਚੇ ਆ ਜਾਂ ਕੀ ਹੈਗਾ ਆ, ਕਿਹਨੂੰ ਅਸੀਂ ਮਦਦ ਦੇਈਏ। ਆਹ ਪੈਨਸ਼ਨ ਹੀ ਹੈ ਨਾ ਜਿਹੜੀ ਪੈਨਸ਼ਨ ਸਾਨੂੰ ਲੱਗੀ ਆ।
ਯਾਨੀ ਕਿ ਉਹ ਇੰਨੀ ਬਹਾਦਰੀ ਨਾਲ ਜੰਗ ਲੜਨ ਦੇ ਬਾਵਜੂਦ ਵੀ ਉਹ ਮੁੱਲ ਨਹੀਂ ਮਿਲਿਆ ਤੁਹਾਨੂੰ।
ਮੁੱਲ ਨਹੀਂ ਸਾਨੂੰ ਮਿਲਿਆ, ਬਸ ਇਹ ਗੱਲ ਅਸੀਂ ਕਹਿ ਸਕਦੇ ਹੈਗੇ।
ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਇਕਹੱਤਰ ਦੀ ਜੰਗ ਲੜੀ।
ਇਕਹੱਤਰ ਦੀ ਜਿਹੜੀ ਆ ਜੰਗ ਲੜੀ ਆ, ਉਹ ਮੈਂ ਪਿੱਛੇ ਬਹਿ ਕੇ ਲੜੀ ਆ।
ਅੱਛਾ ਜੀ।
ਕਿਉਂ ਮੈਂ ਕੈਟਾਗਰੀ ਸੀ ਹੋ ਗਿਆ ਸੀਗਾ। ਉਹਦੇ ਵਿੱਚ ਮੈਂ ਮੇਰਾ ਮਨ ਤਾਂ ਕਰਦਾ ਸੀ ਮੈਂ ਕਿਸੇ ਟੈਂਕ ਤੇ ਗਨ ਤੇ ਚੱਲ ਜਾਵਾਂ, ਪਰ ਸਾਡੇ ਜਿਹੜੇ ਅਫਸਰ ਸੀਗੇ ਉਹ ਕਹਿੰਦੇ ਬਿਲਕੁਲ ਨਹੀਂ ਤੈਨੂੰ ਖੜਨਾ ਹੈ ਜੀ, ਕਿੱਦਾਂ ਪਿੱਛੇ ਰਹਿ ਤੂੰ, ਤੈਨੂੰ ਕੋਈ ਨਹੀਂ।
ਅੱਛਾ ਜੀ। ਠੀਕ ਹੈ।
ਇਸ ਕਰਕੇ ਸ਼ੱਕਰਗੜ੍ਹ ਤਹਿਸੀਲ ਤਾਈਂ ਅਸੀਂ, ਗੁਰਦਾਸਪੁਰ ਦੀ ਤਹਿਸੀਲ ਆ ਸ਼ੱਕਰਗੜ੍ਹ,
ਉਧਰਲੀ ਸਾਈਡ ਪਾਕਿਸਤਾਨ ਚ ਪੈਂਦਾ ਕਿ ਇੰਡੀਆ 'ਚ?
ਪਾਕਿਸਤਾਨ ਚ ਪੈਂਦੀ।
ਪਾਕਿਸਤਾਨ ਚ ਪੈਂਦਾ। ਠੀਕ ਹੈ।
ਹਾਂਜੀ, ਉਹ ਅਸੀਂ ਲੈ ਲਈ ਸੀ ਇਹਦੇ ਵਿੱਚ।
ਠੀਕ ਹੈ। ਤੇ ਜਿਹੜੀ ਇਕਹੱਤਰ ਵਾਲੀ ਜੰਗ ਆ, ਇਹ ਕਿੰਨਾ ਕੁ ਟਾਈਮ ਚੱਲੀ ਸੀ?
ਹਾਂਜੀ, ਇਹ ਜੀ ਪੰਜ ਚਾਰ ਦਿਨ ਚੱਲੀ ਬੱਸ, ਇਹਦੇ ਇੰਨਾ ਕੁ ਟਾਈਮ ਸੀਗਾ ਇਹਦਾ।
ਪੰਜ
ਪਰ ਕੋਈ ਇਹਦਾ ਕੋਈ ਏਡਾ ਨਹੀਂ ਸੀਗਾ ਵੀ ਅਸੀਂ ਇਹ ਇਹਦੇ ਬਾਰੇ ਕੁਛ ਦੱਸ ਸਕੀਏ ਵੀ ਕੀ ਕਿੱਦਾਂ ਹੋਇਆ। ਥੋੜ੍ਹਾ ਇਹਨਾਂ ਦਾ ਇੱਕ ਦੋ ਦਿਨ ਝੜਪ ਹੋਈ ਆ, ਫਿਰ ਉੱਥੇ ਖਤਮ ਹੋ ਗਈ ਸੀ, ਖਤਮ ਹੋ ਗਈ ਸੀ।
ਖਤਮ ਹੋ ਗਈ। ਠੀਕ ਹੈ, ਠੀਕ ਹੈ,
ਜਿਸ ਤਰ੍ਹਾਂ ਪੈਂਹਠ ਦੀ ਲੜਾਈ ਲੜੀ ਆ, ਪੈਂਹਠ ਦੀ ਲੜਾਈ ਤਾਂ ਇੱਥੇ ਮੈਂ ਤੁਹਾਨੂੰ ਬਾਈ ਡਿਟੇਲ ਬੋਲਣ ਲੱਗਾ ਤਾਂ ਮੈਂ ਤੁਹਾਨੂੰ ਮੇਰਾ ਕਹਿ ਲਿਆ ਮੈਂ ਅੱਧਾ ਪੌਣਾ ਘੰਟਾ ਲੱਗ ਜਾਏ ਤੇ ਇਸ ਬੋਲਣ ਨੂੰ।
ਠੀਕ। ਅੱਛਾ ਬਾਬਾ ਜੀ, ਤੁਸੀਂ ਸਾਡੇ ਨਾਲ ਆਫ ਕੈਮਰਾ ਪਹਿਲਾਂ ਆਪਾਂ ਗੱਲ ਕੀਤੀ ਸੀਗੀ ਕਿ ਤੁਸੀਂ ਦੱਸਦੇ ਕਿ ਤੁਹਾਨੂੰ ਦਿੱਲੀ ਕਿੱਥੇ ਨੇ ਸੱਦਿਆ ਸੀਗਾ ਤੇ ਉੱਥੇ ਕੋਈ ਜਦੋਂ ਤੁਸੀਂ ਸਪੀਚ ਕਰ ਰਹੇ ਸੀਗੇ ਤੇ ਕੋਈ ਖੁੰਡਾ ਲੈ ਕੇ ਖੜਾ ਹੋ ਗਿਆ ਸੀਗਾ, ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸਿਓ ਵੀ ਉਹ ਕੀ ਵਾਕਾ ਹੋਇਆ ਸੀਗਾ।
ਉਹਦੇ ਵਿੱਚ ਇਸ ਤਰ੍ਹਾਂ ਸੀਗਾ ਜੀ ਵੀ ਅਸੀਂ ਮੈਂ ਦਿੱਲੀ ਬੋਲਣ ਵਾਸਤੇ ਗਿਆ ਸੀ। ਪਹਿਲਾਂ ਤਾਂ ਮੈਂ ਗਿਆ ਸੀ ਇੰਟਰਵਿਊ ਵਾਸਤੇ।
ਠੀਕ ਹੈ।
ਉਦੋਂ ਮੈਂ ਇੰਟਰਵਿਊ ਕਰਕੇ ਆ ਗਿਆ ਤਾਂ ਮੈਂ ਮਹੀਨੇ ਕੁ ਪਿੱਛੋਂ ਉਹਨਾਂ ਨੇ ਮੁੜ ਕੇ ਫਿਰ ਪ੍ਰੋਗਰਾਮ ਇਹ ਰੱਖ ਲਿਆ ਹੈਗਾ ਤੇ ਉਹ ਬੋਲਣਗੇ ਇੱਥੇ।
ਠੀਕ ਹੈ।
ਤੇ ਕਿਉਂ ਮੈਂ ਪਠਾਨਕੋਟ ਬੋਲਿਆ ਸੀ, ਇੱਥੇ ਦਿੱਲੀ ਵਾਲੇ ਕੁਛ ਬੰਦੇ ਆਏ ਹੋਏ ਸੀਗੇ, ਉਹਨਾਂ ਨੇ ਕਿ ਉੱਥੇ ਜਾ ਕੇ ਦੱਸਿਆ ਵੀ ਤੁਸੀਂ ਉਹਨਾਂ ਨੂੰ ਬੁਲਾਓ, ਤੁਹਾਡਾ ਇੱਥੇ ਨਾਲੇ ਲੋਕਾਂ ਨੂੰ ਪਤਾ ਲੱਗੂ ਵੀ ਲੜਾਈ ਕੀ ਆ, ਕਿੱਦਾਂ ਲੜੀ ਜਾਂਦੀ ਆ।
ਠੀਕ ਹੈ। ਠੀਕ ਹੈ।
ਤੇ ਉਹਨਾਂ ਨੇ ਮੈਨੂੰ ਬੁਲਾਇਆ। ਇਹ ਅਰਚਨਾ ਮੈਡਮ ਹੈਗੀ ਆ, ਉਹ ਵੀ ਆਪਣੇ ਆ ਤੁਹਾਡੇ ਮਹਿਕਮਾ ਕੀ ਹੈਗਾ ਇਹਦੇ 'ਚ, ਹਾਂਜੀ, ਮੀਡੀਆ 'ਚ ਆ ਉਹ, ਮੀਡੀਆ ਦੀ ਉਹ ਕਾਪੀ ਕਰਦੇ ਆ।
ਸੋਸ਼ਲ ਮੀਡੀਆ। ਠੀਕ ਹੈ। ਠੀਕ ਹੈ ਜੀ। ਉਹਨਾਂ ਨੇ ਬੁੱਕ ਲਿਖੀ ਜਿਹੜੀ ਤੁਹਾਡੇ ਤੇ।
ਹਾਂ, ਉਹਦੇ ਵਿੱਚ ਇੱਕ ਕਿਤਾਬ ਰਿਲੀਜ਼ ਉਹਨੇ ਕੀਤੀ ਸੀਗੀ ਪੈਂਹਠ ਦੀ ਲੜਾਈ ਦੀ, ਸਾਰੀ ਤਕਰੀਬਨ ਬਾਰਡਰ ਦੀ ਆ ਲੜਾਈ ਇਹਦੇ ਵਿੱਚ ਕੀਤੀ ਆ ਮੈਂ।
ਠੀਕ ਹੈ। ਠੀਕ ਹੈ। ਉਹ 'ਚ ਤੁਹਾਡਾ ਜ਼ਿਕਰ ਵੀ ਕੀਤਾ ਗਿਆ ਹੈ ਨਾ?
ਜ਼ਿਕਰ ਕਾਫੀ ਕੀਤਾ ਗਿਆ, ਤਿੰਨ ਚਾਰ ਸਫੇ ਤੇ ਜ਼ਿਕਰ ਕੀਤਾ ਗਿਆ ਮੇਰਾ, ਯਾਨੀ ਲਾਸਟ ਵਿੱਚ ਵੀ ਉਹਨਾਂ ਨੇ ਕਾਫੀ ਕੀਤਾ ਹੈਗਾ।
ਠੀਕ ਹੈ।
ਤੇ ਮੈਂ ਤਾਂ ਕਹਿੰਦਾ ਹੈਗਾ ਇਹ ਉਸ ਗੌਰਮੈਂਟ ਨਾਲੋਂ ਤਾਂ ਮੈਂ ਇਹਨਾਂ ਨੂੰ ਕਹੂੰਗਾ ਵੀ ਮੇਰਾ ਬੜਾ ਸਤਿਕਾਰ ਕੀਤਾ ਉਹਨਾਂ ਨੇ, ਦਿੱਲੀ ਵਾਲਿਆਂ ਨੇ, ਹਾਂਜੀ।
ਜਿਹੜੇ ਅਰਚਨਾ ਮੈਡਮ।
ਉਹਦੇ 'ਚ ਅਸੀਂ ਉੱਥੇ ਬੋਲੇ ਜਾ ਕੇ, ਜਿਸ ਵੇਲੇ ਬੋਲੇ ਹੈਗੇ ਆ ਤਾਂ ਆਪਣੇ ਡਿਫੈਂਸ ਮਿਨਿਸਟਰ ਸਾਹਿਬ ਬੈਠੇ ਸੀ, ਕੁਛ ਹੋਰ ਅਫਸਰ ਸਾਹਿਬ ਐਨ ਬੈਠੇ ਸੀਗੇ, ਸਾਰਿਆਂ ਨੂੰ ਸੰਬੋਧਨ ਕਰਕੇ ਫਤਿਹ ਬੁਲਾ ਲਈ ਤੇ ਦੱਸਿਆ।
ਠੀਕ ਹੈ
ਮੈਂ ਕਿਹਾ ਬਈ ਪਹਿਲਾਂ ਮੇਰੇ ਤੋਂ ਚਾਰ ਜਨਰਲ ਸਾਹਿਬ ਬੋਲੇ ਸੀ ਤੇ ਦੋ ਬ੍ਰਿਗੇਡੀਅਰ ਸਾਹਿਬ ਬੋਲਣੇ ਆ।
ਠੀਕ ਹੈ। ਠੀਕ ਹੈ ਜੀ।
ਉਹ ਗੱਭੇ ਮੇਰਾ ਨਾਂ ਆ ਗਿਆ। ਮੈਂ ਇੱਕ ਦਫੇਦਾਰ ਸੀਗਾ, ਤਾਂ ਉਹ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਬਈ ਮੈਂ ਸਾਰਾ ਦੱਸਿਆ, ਮੈਂ ਪੰਜਾਬ ਦੇ ਰਹਿਣ ਵਾਲਾ ਆ, ਡਿਸਟ੍ਰਿਕਟ ਹੁਸ਼ਿਆਰਪੁਰ ਆ, ਤਾਂ ਪਿੰਡ ਮੇਰਾ ਝਿੰਗੜ ਕਲਾਂ, ਮੈਂ ਵੀਰ ਸੂ ਮੇਰਾ ਨਾਂ ਆ, ਮੇਰੇ ਫਾਦਰ ਦਾ ਨਾਂ ਅਰਜਨ ਸਿੰਘ ਹੈ, ਅਰਜਨ ਸਿੰਘ ਹੈ ਹੈ ਜੀ।
ਠੀਕ
ਤੇ ਮੈਂ ਫਸਟ ਆਰਮ ਬ੍ਰਿਗੇਡ 'ਚ ਸਰਵਿਸ ਕੀਤੀ ਆ ਤੇ ਸੈਂਚੂਰੀਅਨ ਟੈਂਕ ਆ ਮੇਰੇ ਸਾਡੇ ਕੋਲ ਸੀਗੇ ਤੇ ਕਮਾਂਡ ਦਾ ਮੈਂ ਫੁੱਟਬਾਲ ਦਾ ਪਲੇਅਰ ਸੀ।
ਠੀਕ ਹੈ ਜੀ।
ਉਹ ਜਨਰਲ ਸਾਹਿਬ ਨੇ ਖੂੰਟਾ ਇਸ ਤਰ੍ਹਾਂ ਕੀਤਾ, ਉਹ ਕਹਿੰਦਾ ਤੂੰ ਉਹ ਵੀਰ ਸੂ ਆ, ਕਿਉਂ ਉਮਰ ਕਾਫੀ ਹੋ ਗਈ ਸੀ, ਇਸ ਕਰਕੇ ਤਾਂ ਉਹਨਾਂ ਨੇ ਜ਼ਿਕਰ ਕੀਤਾ।
ਠੀਕ ਹੈ ਜੀ।
ਮਗਰੋਂ ਉਹ ਮਿਲੇ ਸੀਗੇ ਤੇ ਅਸੀਂ ਉੱਥੇ ਉਹਨਾਂ ਨੂੰ ਦੱਸਿਆ ਸੀ, ਡਿਫੈਂਸ ਮਿਨਿਸਟਰ ਉੱਠ ਕੇ ਚਲੇ ਚੱਲੇ ਸੀ, ਪਰ ਨਹੀਂ ਰੋਕਿਆ ਉਹਨਾਂ ਨੂੰ ਵੀ ਤੁਹਾਨੂੰ ਲੜਾਈ ਦਿਖਾਈਏ ਕੀ ਅਸੀਂ ਉੱਥੇ ਕਰਦੇ ਹਾਂ।
ਠੀਕ ਹੈ।
ਦਿੱਲੀ 'ਚ ਬਹਿ ਕੇ ਨਹੀਂ ਪਤਾ ਲੱਗਦਾ ਕਿਸੇ ਨੂੰ ਕੀ ਆ।
ਸਹੀ ਗੱਲ ਹੈ।
ਪੁਰਾਣੇ ਜਿਹੜੇ ਵੀ ਬਾਦਸ਼ਾਹ ਸੀ ਉਹ ਖੁਦ ਲੜਾਈ ਜਾਂਦੇ ਸੀ,
ਉਹਦੇ ਅੱਗੇ ਹੁੰਦੇ ਸੀ।
ਖੁਦ ਅੱਗੇ ਹੁੰਦੇ ਸੀ। ਹੁਣ ਸਾਡੇ ਬਾਦਸ਼ਾਹ ਦਿੱਲੀ 'ਚ ਬੈਠੇ ਆ, ਬਾਰਡਰ ਤੇ ਕੁਝ ਵੀ ਹੁੰਦਾ ਰਹੇ, ਕੀ ਹੁੰਦਾ ਕੀ ਨਹੀਂ ਹੁੰਦਾ ਉਹ ਤਾਂ ਸਾਰੇ ਅਫਸਰ ਸਾਹਿਬ ਲੋਕ ਜਾਣਨ ਕੀ ਨਹੀਂ ਹੁੰਦਾ।
ਜੀ।
ਤੇ ਉਹਦੇ 'ਚ ਸਗੋਂ ਅਸੀਂ ਲੜਾਈ ਉਹਨਾਂ ਨੂੰ ਦੱਸੀ ਸਾਰੀ ਜਿਹੜੀ ਵੀ ਆ ਕਿੱਦਾਂ ਆ। ਇਹ ਮੈਂ ਉੱਥੇ ਇਹਨਾਂ ਨੂੰ ਦੱਸਿਆ, ਮੈਂ ਕਿਹਾ ਅਸੀਂ ਇੱਕ ਮਿੰਟ ਦੇ ਵਿੱਚ ਪੰਦਰਾਂ ਟੈਂਕਾਂ ਉਡਾਤੀਆਂ ਉਹਨਾਂ ਦੀਆਂ ਇੱਕ ਮਿੰਟ 'ਚ।
ਜਿਹੜੇ ਡਿਫੈਂਸ ਮਿਨਿਸਟਰ ਉਹਨਾਂ ਨੂੰ ਤੁਸੀਂ ਦੱਸਿਆ ਹੈ।
ਹਾਂ, ਜਿਹੜੇ ਉਹ ਡਿਫੈਂਸ ਵਾਲੇ ਬੰਦੇ ਸਾਰੇ ਉੱਥੇ ਬੈਠੇ ਸੀ।
ਠੀਕ। ਉਸ ਟਾਈਮ ਤੇ ਜਿਹੜੇ ਸੀਗੇ।
ਹਾਂਜੀ, ਇੱਕ ਮਿੰਟ ਦੇ ਵਿੱਚ ਮੈਂ ਕਿਹਾ ਕੋਈ ਵੀ ਹੱਥ ਖੜਾ ਕਰਕੇ ਦੱਸਦਾ ਵੀ ਅਸੀਂ ਇਹਨਾਂ ਦਾ ਦੁਸ਼ਮਣ ਦਾ ਇੰਨਾ ਨੁਕਸਾਨ ਕੀਤਾ, ਇੱਕ ਮਿੰਟ ਟਾਈਮ ਦੇਵਾਂਗੇ, ਪੰਦਰਾਂ ਟੈਂਕਾਂ ਇੱਕ ਮਿੰਟ ਦੇ ਵਿੱਚ ਉਡਾ ਦੇਵੋ ਤਾਂ ਦੱਸੋ।
ਠੀਕ ਹੈ। ਠੀਕ ਹੈ।
ਹੈ ਜੀ। ਔਰ ਇੰਨਾ ਸਾਡਾ ਉੱਥੇ ਪ੍ਰਭਾਵ ਪੈ ਗਿਆ ਕਿ ਪਾਕਿਸਤਾਨ ਨੂੰ ਪਤਾ ਨਹੀਂ ਲੱਗਾ ਵੀ ਕਿੱਧਰ ਜਾਣਾ।
ਠੀਕ।
ਮੁੜ ਕੇ ਉਹਨਾਂ ਦੀਆਂ ਟੈਂਕਾਂ ਸਾਡੇ ਸਾਹਮਣੇ ਆਉਂਦੀਆਂ ਸੀਗੀਆਂ। ਇੱਕ ਤਾਂ ਫਾਇਰ ਹੋਣ ਲੱਗਾ ਤਾਂ ਮਗਰ ਜੀਪ ਤੇ ਮੇਜਰ ਸਾਹਿਬ ਸੀਗਾ। ਮੇਜਰ ਸਾਹਿਬ ਬੋਲਦਾ, ਕਹਿੰਦਾ ਬੀਰ ਸਿੰਘ, ਉਹ ਇੱਕ ਕੋਠਾ ਜਿਹਾ ਸੀ, ਕੋਠੇ ਦੀ ਆੜ ਦੇ ਵਿੱਚ ਉਹਨਾਂ ਨੇ ਤਿੰਨ ਟੈਂਕਾਂ ਸੀਗੀਆਂ ਜੱਕ ਦੀਆਂ।
ਠੀਕ ਹੈ ਜੀ।
ਕਹਿੰਦਾ ਤੂੰ ਆਬਜ਼ਰਵੇਸ਼ਨ ਕੀਤੀ ਅੱਗੇ ਆਪਣੇ? ਮੈਂ ਕਿਹਾ ਸਾਹਿਬ ਕਰ ਲਈ ਆ। ਕਹਿੰਦਾ ਤਿੰਨ ਟੈਂਕਾਂ ਖੜੀਆਂ ਹੋ ਗਈਆਂ ਤੇਰੇ ਸਾਹਮਣੇ। ਮੈਂ ਸਾਹਿਬ ਇੱਕ ਗੋਲਾ ਹੀ ਨਾ ਤੇਹਾਂ ਨੂੰ ਲੰਘਾ ਦੇਣਾ ਮੈਂ।
ਠੀਕ ਹੈ ਜੀ।
ਹਾਂਜੀ, ਮੈਂ ਕਿਹਾ ਜੇ ਰੇਂਜ ਪੂਰਾ ਲਾਤਾ ਨਾ ਤਾਂ ਇਹ ਤੇਹਾਂ ਦੇ ਲੰਘ ਜਾਣਾ ਗਾਹਾਂ ਗੋਲਾ।
ਠੀਕ ਹੈ ਜੀ।
ਉਹ ਫੇਰ ਗੋਲਾ ਪਹਿਲਾਂ ਮਾਰਿਆ, ਉਹ ਪਹਿਲੀ 'ਚ ਵੀ ਲੱਗਾ ਹੋਵੇ ਜਾਂ ਦੂਜੀ 'ਚ ਵੀ ਲੱਗਾ ਹੋਵੇ, ਇਹ ਤਾਂ ਹੁਣ ਅਸੀਂ ਕਹਿ ਨਹੀਂ ਸਕਦੇ, ਪਰ ਕੋਠਾ ਢਹਿ ਗਿਆ।
ਠੀਕ ਹੈ।
ਕੋਠਾ ਢਹਿ ਗਿਆ, ਢੋਣਾ ਹੀ ਸੀਗਾ ਜਦੋਂ ਬੇਜੀ ਰੋਂਦ ਚਲ ਗਿਆ ਤਾਂ ਲੰਘ ਗਿਆ।
ਲੰਘ ਗਿਆ ਜਦੋਂ ਵਿੱਚ ਜੀ।
ਉਹਦੇ ਵਿੱਚ ਉਹਦੇ ਵਿੱਚ ਕੀ ਹੋਇਆ ਕਿ ਉਹ ਟੈਂਕਾਂ ਨੰਗੀਆਂ ਹੋ ਗਈਆਂ।
ਠੀਕ ਹੈ ਜੀ।
ਤਾਂ ਹਾਂ ਜੀ, ਮੇਰੇ ਸਾਹਿਬ ਕੇ ਸਾਡਾ ਆਪਰੇਟਰ ਕਹਿੰਦਾ ਕਹਿੰਦਾ ਵੀ ਇਹਨਾਂ ਨੇ ਕਹਿਣਾ ਖਰੇ ਅਸੀਂ ਦੌੜ ਜਾਣਾ ਹੈਗਾ, ਮੂਵਿੰਗ ਟਾਰਗੇਟ ਤਾਂ ਅੱਗੇ ਤੇਰਾ ਬਹੁਤ ਆ।
ਉੱਪਰਲਾ ਹਿੱਸਾ ਉੜ ਗਿਆ ਜਾਣੀ ਕਿ। ਠੀਕ ਹੈ ਜੀ।
ਹੈ ਜੀ। ਉਹ ਇੱਕ ਪਹਿਲੀ ਜਿਹੜੀ ਉਹਨੇ ਇੱਕ ਮਾਰਿਆ, ਉਹ ਤਾਂ ਉੱਥੇ ਅੱਗ ਬਲ ਗਈ। ਦੂਈ ਉੱਥੋਂ ਦੌੜਨ ਲੱਗੀ, ਉਹ ਗਾਂਹ ਜਾ ਕੇ ਉਹਦੇ ਚ ਲੱਗਾ, ਉਹ ਵੀ ਅੱਗ ਬਲ ਗਈ। ਤੀ ਉਹ ਤੋਂ ਅੱਗੇ ਜਾ ਕੇ ਦ- ਉਹ ਉੱਥੋਂ ਦੌੜੀ ਵੀ ਮੈਂ ਦੌੜ ਜਾਣਾ।
ਠੀਕ ਹੈ।
ਪਰ ਮੂਵਿੰਗ ਟਾਰਗੇਟ ਮੇਰੇ ਕੋਲ ਬਹੁਤ ਸੀਗਾ। ਮੈਂ ਐਵੇਂ ਤੁਹਾਨੂੰ ਦੱਸਾਂ ਕਿ ਗਨਰੀ ਮੈਂ ਪਾਸ ਕੀਤੀ ਸੀ, ਪਰ ਮੂਵਿੰਗ ਟਾਰਗੇਟ ਦਾ ਮੇਰਾ ਰਿਕਾਰਡ ਸੀ।
ਅੱਛਾ ਬਾਬਾ ਜੀ, ਕਿਹੜੇ ਸੰਨ ਵਿੱਚ ਤੁਸੀਂ ਰਿਟਾਇਰਮੈਂਟ ਔਰ ਕਿਹੜੇ ਰੈਂਕ ਤੋਂ ਰਿਟਾਇਰਮੈਂਟ ਹੋਏ?
ਮੈਂ ਇੱਕ ਦਫੇਦਾਰ ਸੀਗਾ ਜੀ, ਜਿਹਨੂੰ ਕਿ ਬਾਕੀ ਆਪੋ ਆਪਣੇ ਇੱਦਾਂ ਆਰਮਡ ਕੋਰ ਦੇ ਵਿੱਚ ਹੈਗੇ ਆ, ਸਾਡੇ ਸੂਬੇਦਾਰ ਨੂੰ ਰਸਾਲਦਾਰ ਕਹਿੰਦੇ ਆ, ਹੌਲਦਾਰ ਜਿਹੜਾ ਉਹਨੂੰ ਦਫੇਦਾਰ ਕਹਿੰਦੇ ਆ।
ਠੀਕ। ਤੇ ਕਿਹੜੇ ਸੰਨ 'ਚ ਰਿਟਾਇਰਮੈਂਟ ਹੋਈ ਤੁਹਾਡੀ?
ਮੈਂ ਇਕਹੱਤਰ ਵਿੱਚ ਰਿਟਾਇਰ।
ਜਾਣੀ ਕਿ ਜੰਗ ਲੱਗਣ ਤੋਂ ਦੋ ਸਾਲ ਬਾਅਦ ਤੁਸੀਂ ਰਿਟਾਇਰਮੈਂਟ ਹੋਏ।
ਹਾਂ ਜੀ, ਹਾਂ ਜੀ।
ਠੀਕ ਹੈ। ਤੇ ਜਦੋਂ ਰਿਟਾਇਰਮੈਂਟ ਆਇਆ ਉਦੋਂ ਪੈਨਸ਼ਨ ਕਿੰਨੀ ਸੀ?
ਉਦੋਂ ਪੈਨਸ਼ਨ ਸੀਗੀ ਜੀ ਛੱਤੀ ਰੁਪਈਏ।
ਛੱਤੀ ਰੁਪਏ। ਉਸ ਟਾਈਮ ਦੇ ਹਿਸਾਬ ਨਾਲ ਛੱਤੀ ਰੁਪਏ ਬਹੁਤ ਸੀਗੇ ਕਿ ਜਾਂ ਠੀਕ ਸੀਗੇ?
ਨਹੀਂ, ਬਹੁਤ ਹੀ ਸੀਗੇ, ਲ- ਚੰਗੇ ਹੀ ਸੀਗੇ ਉੱਦਾਂ। ਮੈਨੂੰ ਜਿਹੜੇ ਮੇਰੇ ਨਾਲ ਦੇ ਸੀ, ਮੈਂ ਮਜਬੂਰ ਸੀਗਾ, ਘਰ ਦੀ ਕੋਈ ਹਾਲਾਤ ਮੇਰੀ ਠੀਕ ਨਹੀਂ ਸੀਗੀ, ਤਾਂ ਮੈਂ ਆਉਣਾ ਪਿਆ, ਨਹੀਂ ਤਾਂ ਮੈਂ ਆਪਣੀ ਕੁਆਲੀਫਿਕੇਸ਼ਨ ਕਾਫੀ ਕੀਤੀ ਸੀ।
ਠੀਕ ਹੈ
ਮੈਂ ਜਲੰਧਰ ਇੱਕ ਵਾਰੀ, ਮੈਂ ਤੁਹਾਨੂੰ ਦੱਸਦਾ, ਗਿਆ ਸੀਗਾ, ਜਸਵੀਰ ਸਾਹਿਬ ਕਮਾਂਡਰ ਸੀਗੇ ਤੇ ਮੇਰੇ ਨਾਲ ਦੋ ਕੁ ਬੰਦੇ ਪਿੰਡ ਦੇ ਸੀਗੇ, ਤਾਂ ਉਹਨਾਂ ਨੇ ਮੈਨੂੰ ਸੱਦਿਆ।
ਜੀ।
ਇੱਦਾਂ ਉੱਠ ਕੇ ਕਮਾਂਡਰ ਸੀਗਾ, ਉੱਠਿਆ, ਉੱਠ ਕੇ ਮੈਨੂੰ ਜੱਫੀ ਪਾਈ, ਨਾਲੇ ਮੇਰੇ ਦੋ ਫੁੱਕੇ ਮਾਰਤੇ।
ਠੀਕ ਹੈ ਜੀ।
ਹੈਂ, ਬੜਾ ਪਿਆਰ ਉਹਨਾਂ ਨੇ ਦਿੱਤਾ।
ਅੱਛਾ ਬਾਬਾ ਜੀ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਕੁਝ ਸੁਝਾਅ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ, ਮੈਂ ਸੁਝਾਅ ਇਹਨਾਂ ਨੂੰ ਇਹੋ ਹੀ ਦਊਂਗਾ ਕਿ ਆਪਣਾ ਕਿੱਤਾ ਕਰਨ,
ਠੀਕ ਹੈ
ਕਿਸੇ ਵਾਲੇ ਇਹ ਨਾ ਦੇਖਣ ਵੀ ਮੈਂ ਇਸ ਬੰਦੇ ਨੂੰ ਲੁੱਟ ਲਵਾਂ।
ਜੀ।
ਇਹ ਇਹ ਮੈਂ ਜ਼ਰੂਰ ਕਹੂੰਗਾ ਕਿ ਆਪਣਾ ਜਿਹੜਾ ਆ ਇਮਾਨਦਾਰੀ ਦਾ ਜੋ ਕੁਛ ਵੀ ਤੁਸੀਂ ਕਿੱਤਾ ਕਰਦੇ ਨਾ, ਉਹਦੇ ਨਾਲ ਇੰਨਾ ਵਾਧੇ ਫੁੱਲਦੇ ਜਿਹਦਾ ਲੇਖਾ ਕੋਈ ਨਹੀਂ।
ਜੀ। ਜੀ।
ਕਿਉਂਕਿ ਮੈਂ ਆਪ ਅਜਮਾ ਕੇ ਸਾਰਾ ਕੰਮ ਦੇਖ ਲਿਆ।
ਜੀ।
ਮੈਂ ਕਿਸੇ ਦੀ ਆੜ ਨਹੀਂ ਲਈ, ਕਿਸੇ ਤੋਂ ਇਹਨੂੰ ਲੁੱਟ ਲਾਂ, ਇਹਨੂੰ ਬੇਈਮਾਨੀ ਕਰ ਲਾਂ, ਇਹ ਤੋਂ ਦਸ ਰੁਪਈਏ ਲੈ ਲਾਂ, ਇਹਨੂੰ ਮੁੜ ਕੇ ਦੇਵਾਂ।
ਜੀ।
ਬਸ ਇਹ ਜ਼ਰੂਰ ਮੈਂ ਕਹੂੰਗਾ।
ਦੋਸਤੋ, ਇਹ ਸਨ ਸਾਡੇ ਨਾਲ ਭਾਈ ਵੀਰ ਸਿੰਘ ਜੀ ਪਿੰਡ ਝਿੰਗੜਾ ਤੋਂ। ਆਸ ਕਰਦੇ ਹਾਂ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਜ਼ਿਆਦਾ ਵਧੀਆ ਲੱਗੀ ਹੋਵੇਗੀ। ਸਾਨੂੰ ਲਾਸਟ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਣਾ ਕਿ ਸਾਡੀ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਸਬਸਕ੍ਰਾਈਬ ਕਰਕੇ ਸਾਨੂੰ। Thank you, ਧੰਨਵਾਦ। ਬਾਬਾ ਜੀ, ਤੁਹਾਡਾ ਸਾਡੇ ਚੈਨਲ ਉੱਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰ ਹੈ।
ਕਲੋਜ਼ ਕਰੋ, ਕੱਟੋਗੇ?
ਬੰਦ ਕਰਤਾ।
ਕਾਲਾ ਕਾਲਾ ਕਰ ਦੋ, ਕਰ ਦੋ, ਗੱਭੇ ਬੰਦ ਕਰ ਦਿਓ।